ਵੀ ਹੋ ਸਕਦਾ ਜੀ, ਇਹ 'ਚ ਨਹੀਂ ਕੋਈ ਸ਼ੱਕ ਵੀ ਕਿਸੇ ਨੂੰ ਕੋਈ ਕਹੇ ਨਾ ਫਖਰ ਨਾਲ ਵੀ ਸਾਡੀ ਸਰਕਾਰ ਹੈ, ਸਾਡੇ ਨਾਲ ਸਾਡੀ ਹਵਾ ਚੱਲ ਰਹੀ, ਉਹ ਨਹੀਂ ਹੈ।
ਹਾਂਜੀ।
ਕੋਈ ਵੀ ਜਿੱਤ ਸਕਦਾ।
ਕੋਈ ਵੀ ਜਿੱਤ ਸਕਦਾ।
ਅਸੀਂ ਤਿੰਨ ਚਾਰ
ਲੱਗਦਾ ਬਦਲਾਅ ਆ ਜਾਣਾ ਇਸ ਵਾਰ।
ਦੇਖੋ ਜੀ, ਸਾਡੇ ਹਿਸਾਬ ਨਾਲ ਤਾਂ ਆਮ ਆਦਮੀ ਪਾਰਟੀ ਅੱਛੇ ਕੰਮ ਕਰ ਰਹੀ ਹੈ।
ਨਹੀਂ, ਕਿਹੜਾ ਕੰਮ ਕੀਤਾ ਇਹਨਾਂ ਨੇ? ਕਿਸਾਨਾਂ ਦੀਆਂ ਫਸਲਾਂ ਮਰੀਆਂ, ਕਿਹੜਾ ਉਹਨਾਂ ਨੂੰ ਮੁਆਵਜ਼ਾ ਦਵਾਇਆ?
ਭਾਜੀ, ਤੁਹਾਡੀ ਕਿਆ ਰਾਏ ਹੈ? ਪੰਜਾਬ ਦੇ ਵਿੱਚ ਮਾਹੌਲ ਭਖਿਆ ਹੈ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਅਕਾਲੀ ਦਲ ਹੈ, ਭਾਜਪਾ, ਕਿਹੜੀ ਕਿਹੜੀ ਪਾਰਟੀ ਦਾ ਜ਼ੋਰ ਤੁਹਾਡੇ ਹਿਸਾਬ ਨਾਲ ਆਣੀ ਚਾਹੀਦੀ ਹੈ ਕਿ ਕਿਆ ਹੁੰਦਾ ਹੈ?
ਭਾਜੀ, ਮੇਰੇ ਹਿਸਾਬ ਨਾਲ ਤਾਂ ਅਕਾਲੀ ਆ ਜਾਵੇ।
ਇਸ ਵਾਰੀ ਆਮ ਆਦਮੀ ਪਾਰਟੀ ਦਾ ਜ਼ੋਰ ਜ਼ਿਆਦਾ ਹੈ।
ਠੀਕ ਹੈ ਜੀ। ਪਹਿਲਾਂ ਇੱਥੋਂ ਮਨੀਸ਼ ਤਿਵਾੜੀ ਜੀ ਐਮਪੀ ਰਹਿ ਚੁੱਕੇ ਨੇ, ਕਦੀ ਦੇਖੀ ਕਿਸੇ ਨੂੰ?
ਨਹੀਂ, ਕਦੇ ਨਹੀਂ ਦੇਖਿਆ, ਸ਼ਕਲ ਨਹੀਂ ਦੇਖੀ ਹੈ।
ਠੀਕ ਹੈ, ਅਸੀਂ ਜਸਵੀਰ ਸਿੰਘ ਗੜੀ ਦੇ ਨਾਲ ਹੈ ਜੀ। ਠੀਕ ਹੈ, ਸ਼ੁਰੂ ਤੋਂ ਆਪਾਂ ਉਹਨਾਂ ਨਾਲ ਹੀ ਚੱਲਦੇ ਆਏ ਹਾਂ।
ਆਮ ਪਾਰਟੀ, ਝਾੜੂ ਵਾਲੀ।
ਕਿਸ ਗੱਲ ਤੋਂ ਆਮ ਪਾਰਟੀ ਨੂੰ ਚੁਣਨਾ ਚਾਹੁੰਦੇ ਹੋ?
ਭਗਵੰਤ ਮਾਨ ਵਧੀਆ ਕੰਮ ਕਰਾ ਰਿਹਾ।
ਬੀਤੇ 5 ਸਾਲਾਂ ਦਾ ਮਨੀਸ਼ ਤਿਵਾੜੀ ਜੀ ਹਲਕੇ ਵਿੱਚ ਵਿਚਰੇ ਆ, ਕਿਆ ਉਹਨਾਂ ਦਾ ਕੰਮ ਹੋਇਆ ਕੁਛ ਨਹੀਂ?
ਨਹੀਂ, ਨਹੀਂ ਜੀ, ਬਿਲਕੁਲ ਵੀ ਨਹੀਂ ਵਿਚਰੇ। ਉਹਦੇ ਕਰਕੇ ਉਹਨਾਂ ਨੂੰ, ਕਾਂਗਰਸ ਪਾਰਟੀ ਨੂੰ ਲਾਸ ਝੱਲਣਾ ਪੈ ਸਕਦਾ ਇਹਨਾਂ।
ਪੰਜਾਬ ਦੇ ਵਿੱਚ ਇਸ ਵੇਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰਾ ਸਿਆਸਤ ਭਖ ਚੁੱਕੀ ਹੈ, ਮਾਹੌਲ ਪੂਰੀ ਤਰ੍ਹਾਂ ਮਗਿਆ ਹੋਇਆ ਹੈ। ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਨਾਮ ਅਨਾਉਂਸ ਕਰਨ ਤੋਂ ਬਾਅਦ ਉਹਨਾਂ ਵੱਲੋਂ ਪ੍ਰਚਾਰ ਵੀ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ। ਜੇ ਗੱਲ ਕਰੀਏ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਵਿਸ਼ੇਸ਼ ਮਹੱਤਵ ਰੱਖਦੀ ਹੈ ਇਸ ਚੋਣਾਂ ਵਿੱਚ। ਜਿੱਥੇ ਗੱਲ ਕਰੀਏ ਅਨੰਦਪੁਰ ਸਾਹਿਬ ਦੀ ਸੀਟ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸਰਦਾਰ ਮਾਲਵਿੰਦਰ ਸਿੰਘ ਕੰਗ, ਕਾਂਗਰਸ ਪਾਰਟੀ ਦੇ ਵੱਲੋਂ ਵਿਜੇਂਦਰ ਸਿੰਗਲਾ ਤੇ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਤਰੇ ਹਨ। ਇਸੇ ਤਰੀਕੇ ਨਾਲ ਭਾਜਪਾ ਤੋਂ ਡਾਕਟਰ ਸੁਭਾਸ਼ ਤੇ ਬਸਪਾ ਤੋਂ ਗੜੀ ਚੋਣ ਮੈਦਾਨ ਵਿੱਚ ਉਤਰੇ ਹਨ। ਪਰ ਦੇਖਣਾ ਇਹ ਹੋਵੇਗਾ ਕਿ ਹੁਣ ਇਸ ਚੋਣਾਂ ਵਿੱਚ ਲੋਕ ਕਿਸ ਪਾਰਟੀ ਨੂੰ ਜਿਤਾਉਂਦੇ ਨੇ, ਲੋਕਾਂ ਦੀ ਰਾਏ ਕੀ ਹੈ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਵੇਲੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹਲਕਾ ਰੂਪਨਗਰ ਦੇ ਨੂਰਪੁਰਬੇਦੀ ਬਲਾਕ ਦੇ ਵਿੱਚ ਪਿੰਡ ਬੈਂਸਾਂ ਦੇ ਵਿੱਚ। ਬੈਂਸਾਂ ਤਖਤਗੜ੍ਹ ਰੋਡ ਤੁਸੀਂ ਦੇਖ ਸਕਦੇ ਹੋ, ਰੋਡ ਜੋ ਇੱਕ ਪਾਸੇ ਰੋਪੜ ਨੂੰ ਜਾ ਰਿਹਾ ਹੈ ਇੱਧਰ ਤੇ ਦੂਸਰੇ ਪਾਸੇ ਨੂਰਪੁਰ ਤੋਂ ਗੜ੍ਹਸ਼ੰਕਰ ਨੂੰ ਰੋਡ ਜਾਂਦਾ ਹੈ। ਆਓ ਹੁਣ ਅਸੀਂ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਉਣ ਜਾਣ ਵਾਲੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਚੋਣਾਂ ਨੂੰ ਲੈ ਕੇ ਕੀ ਪ੍ਰਤੀਕਰਮ ਹੈ, ਇਸ ਚੋਣਾਂ ਨੂੰ ਲੈ ਕੇ ਲੋਕਾਂ ਦੀ ਕੀ ਰਾਏ ਹੈ ਕਿ ਕਿਹੜੀ ਪਾਰਟੀ ਇਸ ਚੋਣਾਂ ਵਿੱਚ। ਇੱਥੇ ਸਾਹਮਣੇ ਇੱਕ ਭਾਜੀ ਖੜ੍ਹੇ ਸੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੁਹਾਡਾ ਜੀ?
ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਭਾਜੀ, ਕਿਹੜਾ ਪਿੰਡ ਆਪਣਾ?
ਮਾਧੋਪੁਰ।
ਕਿਸ ਤਰ੍ਹਾਂ ਲੱਗਦਾ ਲੋਕ ਸਭਾ ਚੋਣਾਂ ਦਾ ਮਾਹੌਲ ਭਖਿਆ ਹੋਇਆ, ਕਿਹੜੀ ਪਾਰਟੀ ਦਾ ਜ਼ੋਰ ਲੱਗਦਾ ਤੁਹਾਨੂੰ?
ਪਤਾ ਨਹੀਂ ਜੀ, ਹੁਣ ਦੇਖੋ,
ਜਿਹਦੀ ਕਿਸਮਤ 'ਚ ਹੈ ਉਹੀ ਆਉਂਗੇ।
ਤੁਸੀਂ ਕਿਸ ਤਰ੍ਹਾਂ ਦੇ ਜੋ ਪੁਰਾਣਾ ਪਹਿਲਾਂ ਕਾਂਗਰਸ ਪਾਰਟੀ ਦੇ ਐਮਪੀ ਇੱਥੇ ਰਹੇ ਹੈ ਮਨੀਸ਼ ਤਿਵਾੜੀ ਜੀ, ਉਹਨਾਂ ਦੇ ਕੰਮਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ, ਵਧੀਆ ਹੈ।
ਵਧੀਆ ਕੰਮ ਹੈ ਜੀ।
ਵਧੀਆ ਹੈ।
ਕਿਹੜੀ ਸਰਕਾਰ ਆਉਣੀ ਚਾਹੀਦੀ ਤੁਹਾਡੇ ਹਿਸਾਬ ਨਾਲ?
ਸਾਡੇ ਤਾਂ ਆਮ ਆਉਣੀ ਚਾਹੀਦੀ।
ਆਮ ਆਦਮੀ ਪਾਰਟੀ। ਸੋ ਕਿਉਂ ਆਮ ਆਦਮੀ ਪਾਰਟੀ ਨੂੰ ਕਿਉਂ ਚੁਣਨਾ ਚਾਹੁੰਦੇ ਹੋ?
ਵਧੀਆ ਜੀ, ਵਧੀਆ ਕੰਮ ਕਰ ਰਹੇ ਹੈ।
ਵਧੀਆ ਕੰਮ ਕਰ ਰਹੇ ਆ। ਸੋ ਇਹਨਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਹੁਲਾਰਾ ਦਿੱਤਾ ਗਿਆ ਹੈ। ਹੋਰ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਦੁਕਾਨਦਾਰ ਬੈਠੇ ਆ, ਦੁਕਾਨਦਾਰਾਂ ਦੇ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਇਹਨਾਂ ਦੀ ਕੀ ਰਾਏ ਹੈ। ਸੋ ਸਾਡੇ ਨਾਲ ਮੌਜੂਦ ਹੈ। ਲੋਕ ਸਭਾ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਪੂਰੇ ਪੰਜਾਬ ਦੇ ਵਿੱਚ, ਸਾਰੀਆਂ ਪਾਰਟੀਆਂ ਪ੍ਰਚਾਰ ਕਰ ਰਹੀਆਂ। ਕੀ ਲੱਗਦਾ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ?
ਦੇਖੋ ਜੀ, ਸਾਡੇ ਹਿਸਾਬ ਨਾਲ ਤਾਂ ਆਮ ਆਦਮੀ ਪਾਰਟੀ ਅੱਛੇ ਕੰਮ ਕਰ ਰਹੀ ਹੈ।
ਠੀਕ ਹੈ ਜੀ।
ਦੂਸਰੇ ਨਾਲੋਂ ਕੰਪੈਰੀਟਿਵਲੀ ਅੱਛੇ ਕੰਮ ਕਰ ਰਹੀ ਹੈ ਤੇ ਆਉਣੀ ਵੀ ਚਾਹੀਦੀ ਹੈ ਆਮ ਆਦਮੀ ਪਾਰਟੀ।
ਕੇਂਦਰ ਦੇ ਵਿੱਚ ਨਰਿੰਦਰ ਮੋਦੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ 400 ਸੀਟਾਂ ਦਾ ਅੰਕੜਾ ਪਾਰ ਕੀਤਾ ਜਾਵੇਗਾ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇੱਕ ਤਾਂ ਮਾਹੌਲ ਬਣਾਇਆ ਜਾ ਰਿਹਾ 400 ਸੀਟਾਂ ਦਾ, ਜਦ ਕਿ ਉਹਨਾਂ ਦੀ ਗਰਾਊਂਡ ਰਿਪੋਰਟ ਜ਼ੀਰੋ ਹੈ। ਜੀ। ਜੀ, ਇਸ ਕਰਕੇ ਉਹ ਜਿੱਦਾਂ ਮਰਜ਼ੀ ਕਹੀ ਜਾਣ ਵੀ 400 ਪਾਰ, ਲੇਕਿਨ ਜੇ ਸਹੀ ਮਾਇਨੇ 'ਚ ਤਾਂ ਆਉਣੀ ਨਹੀਂ ਚਾਹੀਦੀ।
ਠੀਕ ਹੈ ਜੀ। ਮਤਲਬ ਤੁਹਾਡੇ ਵੱਲੋਂ ਹੈ ਕਿ ਕੇਂਦਰ ਦੇ ਵਿੱਚ ਬਦਲਾਅ ਹੋਣਾ ਜ਼ਰੂਰੀ ਹੈ।
ਬਦਲਾਅ ਹੋਣਾ ਜ਼ਰੂਰੀ ਹੈ।
ਜੇ ਗੱਲ ਕਰੀਏ ਪਿਛਲੇ ਸਮੇਂ ਦੌਰਾਨ ਇੱਥੋਂ ਜੋ ਕਿ ਲੋਕ ਸਭਾ ਦੇ ਜਿੱਤੇ ਹੋਏ ਮਨੀਸ਼ ਤਿਵਾੜੀ ਸੀ, ਐਮਪੀ ਸੀ, ਉਹਨਾਂ ਦੇ ਕੰਮਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੂਰੀ ਕੁੱਲ ਮਿਲਾ ਕੇ ਜਿਹੜੀ ਸੈਂਟਰ ਦੀ ਪੋਜੀਸ਼ਨ ਦੇਖਣਾ ਚਾਹੁੰਦੇ ਨਾ, ਸਿੰਗਲ ਆਦਮੀ ਦਾ ਨਾਂ ਲਓ ਤੁਸੀਂ, ਤੇ ਸੈਂਟਰ ਦੇ ਅੱਜ ਤੱਕ ਦੇ 10 ਸਾਲ ਦੇ ਕੰਮ ਉਹ ਨੈਗੇਟਿਵ ਸਾਰੇ ਗਏ। ਹਾਂਜੀ, ਹਾਂਜੀ। ਪਬਲਿਕ ਨੂੰ ਕੋਈ ਖਾਸ ਰਾਹਤ ਨਹੀਂ ਹੈ, ਆਮ ਪਬਲਿਕ ਜਿਹੜੀ ਦੁਖੀ ਹੈ ਸਾਰੀ। ਹਾਂਜੀ।
ਕਿਵੇਂ ਦੁਖੀ ਹੈ ਲੋਕ ਇਸ ਮਾਮਲੇ 'ਚ?
ਦੇਖੋ, ਜਿਸ ਤਰ੍ਹਾਂ ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਠੀਕ ਹੈ, ਜਿਹੜੀਆਂ ਬੇਸਿਕ ਚੀਜ਼ਾਂ ਪਬਲਿਕ ਦੀਆਂ ਉਹ ਪੂਰੀਆਂ ਨਹੀਂ ਹੋ ਰਹੀਆਂ। ਠੀਕ ਹੈ, ਇਨਡਾਇਰੈਕਟ ਰੂਪ 'ਚ ਮਹਿੰਗਾਈ ਬਹੁਤ ਜ਼ਿਆਦਾ ਹੈ। ਠੀਕ ਹੈ, ਲੋਕਾਂ ਦੀ ਇਨਕਮ ਘਟ ਗਈ ਹੈ।
ਜੀ, ਜੀ, ਜੀ।
ਹਾਂਜੀ।
ਬਿਲਕੁਲ, ਮਹਿੰਗਾਈ ਦਾ ਮੁੱਦਾ ਵੀ ਇੱਕ ਜੋ ਕਿ ਉੱਭਰ ਕੇ ਸਾਹਮਣੇ ਆਇਆ ਹੈ। ਦੁਕਾਨਦਾਰ ਵੀਰ ਬੈਠੇ ਆ। ਭਾਜੀ, ਤੁਸੀਂ ਲਗਾਤਾਰ ਇੱਥੇ ਦੁਕਾਨ ਕਰਦੇ ਹੋ, ਗ੍ਰਾਹਕ ਆਉਂਦੇ ਆ, ਕਿਵੇਂ ਦੇ ਲੋਕਾਂ ਦਾ ਕਿਸ ਤਰ੍ਹਾਂ ਦਾ ਮਾਹੌਲ, ਲੋਕ ਕੀ ਕਹਿਣਾ ਚਾਹੁੰਦੇ ਆ ਇਸ ਚੋਣ ਦੇ ਬਾਰੇ ਵਿੱਚ?
ਆਪਾਂ ਤਾਂ ਆਮ ਆਦਮੀ ਪਾਰਟੀ ਦੇ ਸਪੋਰਟਰ ਹੈ ਜੀ।
ਜੀ।
ਆਮ ਨੂੰ ਪਹਿਲਾਂ ਵੀ ਪਾਈ ਹੈ, ਆਉਣ ਵਾਲਾ ਟਾਈਮ ਵੀ ਆਮ ਨੂੰ ਕਰਾਂਗੇ, ਸਪੋਰਟ ਕਰਾਂਗੇ।
ਅੱਛਾ ਜੀ।
ਤਨ ਮਨ ਧਨ।
ਮਤਲਬ ਮਾਲਵਿੰਦਰ ਕੰਗ ਨੂੰ ਤੁਸੀਂ ਜਿਤਾ ਕੇ ਭੇਜੋਗੇ ਇੱਥੋਂ?
ਬਿਲਕੁਲ ਜੀ, ਜਿੱਤੂਗਾ ਜੀ।
ਲਓ ਬਿਲਕੁਲ ਜੀ, ਇਹਨਾਂ ਵੱਲੋਂ ਵੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਜੇ ਗੱਲ ਕਰੀਏ ਬੀਤੇ 2 ਸਾਲਾਂ ਦੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਲੋਕ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੇ ਹੈ। ਅਸੀਂ ਹੋਰ ਪਾਸੇ ਵੀ ਜਾਣ ਕੇ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਇਹ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਲੋਕ ਦੇਖਦੇ ਨੇ। ਕਿਉਂਕਿ ਜੇ ਗੱਲ ਕਰੀਏ ਇਸ ਵੇਲੇ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਪੱਧਰ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਗਰਾਊਂਡ ਰਿਪੋਰਟ ਕਿਵੇਂ ਦੀ ਹੈ, ਗਰਾਊਂਡ ਰਿਪੋਰਟ ਤੇ ਅਸੀਂ ਦੁਕਾਨਦਾਰ ਵੀਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਹੋਰ ਦੁਕਾਨਦਾਰ ਵੀ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ ਜੀ।
ਲੋਕ ਸਭਾ ਚੋਣਾਂ ਚੱਲ ਰਹੀਆਂ ਹੈ, ਪੂਰਾ ਮਾਹੌਲ ਭਖਿਆ ਹੋਇਆ, ਕਿਵੇਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ ਇਸ ਵਾਰ?
ਬਹੁਤ ਵਧੀਆ ਜੀ, ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ। ਤੇ ਅਸੀਂ ਤਾਂ ਉਹ ਕੈਂਡੀਡੇਟ ਦੇਖ ਰਹੇ ਜਿਹੜਾ ਵਧੀਆ ਤੋਂ ਵਧੀਆ ਕੰਮ ਕਰੇ ਲੋਕਾਂ ਨੇ, ਉਹਨੂੰ ਵੋਟਾਂ ਪਾਵਾਂਗੇ ਜੀ, ਜਿਤਾਵਾਂਗੇ ਉਹਨੂੰ।
ਤੁਹਾਡੇ ਹਿਸਾਬ ਨਾਲ ਜੋ ਪਿਛਲੇ ਵਾਰ ਦੇ ਜੋ ਐਮਪੀ ਰਹੇ ਨੇ, ਉਹਨਾਂ ਦੇ ਕੰਮ ਕਿਆ ਕੰਮਾਂ ਦੀ ਰਿਪੋਰਟ ਸੀ ਜਾਂ ਕੇਂਦਰ ਦੀ ਕੀ ਰਿਪੋਰਟ ਹੈ, ਆਮ ਆਦਮੀ ਪਾਰਟੀ ਵੱਲੋਂ ਪੰਜਾਬ 'ਚ ਕਿਆ ਰਿਪੋਰਟ ਹੈ, ਉਸ ਪੱਧਰ ਤੇ ਚੋਣਾਂ ਦਾ ਮਾਹੌਲ ਕਿਵੇਂ ਦਾ ਹੋਣਾ ਚਾਹੀਦਾ?
ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਜੀ, ਛੋਟੇ ਛੋਟੇ ਕੰਮ ਜਿਹੜੇ ਹੋ ਰਹੇ ਲੋਕਾਂ ਦੇ ਵਧੀਆ ਹੋ ਰਹੇ ਜੀ ਉਹ। ਬਾਕੀ ਦੇਖੋ ਆਉਣ ਵਾਲੀ ਸਰਕਾਰ ਕਿਆ ਕਰੂਗੀ।
ਠੀਕ ਹੈ ਜੀ।
ਹਾਂਜੀ।
ਸੋ ਇਹਨਾਂ ਵੱਲੋਂ ਵੀ ਆਪਣੀ ਰਾਏ ਦਿੱਤੀ ਗਈ ਹੈ, ਪ੍ਰਤੀਕਰਮ ਦੁਹਰਾਇਆ ਗਿਆ ਕਿ ਜੋ ਜੋ ਉਮੀਦਵਾਰ ਚੰਗਾ ਹੋਊਗਾ, ਉਸ ਨੂੰ ਚੁਣਿਆ ਜਾਵੇਗਾ। ਲੇਕਿਨ ਫਿਰ ਤੋਂ ਇੱਥੇ ਵੀ ਆਮ ਆਦਮੀ ਪਾਰਟੀ ਨੂੰ ਹੀ ਲੋਕਾਂ ਵੱਲੋਂ ਜ਼ਿਆਦਾ ਹੁੰਗਾਰਾ ਦਿੱਤਾ ਜਾ ਰਿਹਾ। ਅੱਗੇ ਚੱਲ ਕੇ ਅਸੀਂ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਰਾਹੀਗੀਰਾਂ ਨੂੰ ਵੀ ਮਿਲਦੇ ਆ, ਰਾਹੀਗੀਰਾਂ ਦਾ ਤੋਂ ਵੀ ਜਾਣਦੇ ਆ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਦੇਖਦੇ ਹਾਂ ਕਿ ਲੋਕ ਇਸ ਵਾਰ ਕਿਸ ਤਰ੍ਹਾਂ ਦਾ ਮਨ ਬਣਾ ਕੇ ਬੈਠੇ ਹੈ, ਲੋਕਾਂ ਦੀ ਕਿਸ ਤਰ੍ਹਾਂ ਦੀ ਰਾਏ ਹੈ ਕਿ ਪੰਜਾਬ ਦੇ ਵਿੱਚ ਕੌਣ ਜੇਤੂ ਹੋਣਾ ਚਾਹੀਦਾ ਹੈ, ਕੇਂਦਰ ਦੇ ਵਿੱਚ ਇਸ ਵਾਰ ਕੇਂਦਰ ਦੀ ਗੱਦੀ ਤੇ ਕਿਸ ਨੂੰ ਲੋਕ ਦੇਖਣਾ ਚਾਹੁੰਦੇ ਆ। ਬਿਲਕੁਲ ਜੀ, ਜੇ ਗੱਲ ਕਰੀਏ ਮਾਹੌਲ ਦੀ ਗੱਲ ਕਰੀਏ, ਮਾਹੌਲ ਚਾਰੇ ਪਾਸੇ ਬਿਲਕੁਲ ਗਰਮੀ ਦੇ ਜ਼ੋਰਾਂ ਤੇ ਮਾਹੌਲ ਛਾਇਆ ਹੋਇਆ ਹੈ ਤੇ ਪੂਰੀ ਗਰਮੀ ਛਾਈ ਹੈ ਇਲੈਕਸ਼ਨ ਦੀ। ਇਸ ਵੇਲੇ ਹਰ ਪਾਸੇ ਪ੍ਰਚਾਰ ਕੀਤਾ ਜਾ ਰਿਹਾ ਹੈ। ਇੱਧਰ ਭਾਈ ਸਾਹਿਬ ਬੈਠੇ ਨੇ। ਭਾਈ ਸਾਹਿਬ, ਕੀ ਹਾਲ ਹੈ ਜੀ ਤੁਹਾਡਾ? ਇਸ ਵਾਰ ਲੋਕ ਸਭਾ ਦੀਆਂ ਚੋਣਾਂ, ਵੋਟਾਂ ਚੱਲ ਰਹੀਆਂ, ਪੂਰਾ ਪ੍ਰਚਾਰ ਚੱਲ ਰਿਹਾ। ਕਿਹੜੇ ਬੰਦੇ ਨੂੰ ਵੋਟ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਆਉਣੀ ਚਾਹੀਦੀ ਹੈ ਇਸ ਵਾਰ?
ਨਹੀਂ, ਸਾਰੇ
ਕੁਛ ਨਹੀਂ ਕਹਿਣਾ ਚਾਹੁੰਦੇ? ਇਹਨਾਂ ਵੱਲੋਂ ਕੋਈ ਪ੍ਰਤੀਕਰਮ ਨਹੀਂ ਦਿੱਤਾ ਗਿਆ ਹੈ। ਹੋਰ ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਹਰ ਹਰ ਵੱਖ-ਵੱਖ ਲੋਕਾਂ ਦੀ ਆਪਣੀ ਰਾਏ ਹੁੰਦੀ, ਆਪਣੇ ਆਪਣੇ ਮੁੱਦਿਆਂ ਦੀ ਗੱਲਬਾਤ ਕਰਾਂਗੇ। ਰਾਹੀਗੀਰਾਂ ਨਾਲ ਵੀ ਗੱਲ ਕਰਾਂਗੇ, ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ। ਇੱਥੇ ਬੈਠੇ ਨੇ ਭਾਈ ਸਾਹਿਬ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਹਾਲ ਹੈ ਜੀ ਤੁਹਾਡਾ?
ਠੀਕ ਹੈ ਸਰ।
ਲੋਕ ਸਭਾ ਚੋਣਾਂ ਦਾ ਮਾਹੌਲ ਭਖਿਆ ਹੋਇਆ, ਸਾਰੀਆਂ ਪਾਰਟੀਆਂ ਪ੍ਰਚਾਰ ਕਰ ਰਹੀਆਂ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ, ਕਿਹੜੀ ਪਾਰਟੀ ਦਾ ਜ਼ੋਰ ਲੱਗ ਰਿਹਾ ਤੁਹਾਨੂੰ?
ਇਸ ਵੇਲੇ ਤਾਂ ਜੀ ਕੁਝ ਨਹੀਂ ਕਿਹਾ ਜਾ ਸਕਦਾ। ਲੋਕ ਠੰਡੇ ਬਸਤੇ 'ਚ ਪਏ ਹੈ, ਲੋਕਾਂ ਦਾ ਬਹੁਤਾ ਇੰਟਰਸਟ ਹੈ ਨਹੀਂ, ਕਿਉਂਕਿ ਲੀਡਰਾਂ ਦੇ ਲਾਰੇ ਲੱਪੇ ਹੀ ਆ ਤੇ ਲੋਕ ਤੰਗ ਆ ਚੁੱਕੇ ਆ ਕਿਸੇ ਵੀ ਪਾਰਟੀ ਦੇ। ਜਾਣੀ ਮੇਰੇ ਦੇਖਣ 'ਚ ਆਇਆ ਵੀ ਲੋਕਾਂ ਦਾ ਇੰਟਰਸਟ ਹੈ ਨਹੀਂ।
ਹੈ ਨਹੀਂ ਜੀ। ਤੇ ਜੇ ਅਸੀਂ ਗੱਲ ਕਰੀਏ ਬੀਤੇ ਸਾਲਾਂ ਤੋਂ ਕੇਂਦਰ ਦੀ ਭੂਮਿਕਾ ਕਿਹੋ ਜਿਹੀ ਰਹੀ ਲੋਕਾਂ ਪ੍ਰਤੀ, ਸੈਂਟਰ ਸਰਕਾਰ ਦੀ?
ਜੋ ਸੈਂਟਰ ਸਰਕਾਰ ਦਾ ਮੌਕੇ ਦਾ 5 ਸਾਲ ਦੇ ਉਹਦੇ ਪੀਰੀਅਡ ਦਾ ਜੋ ਡਿਵੈਲਪਮੈਂਟ ਦੇ ਕੰਮ ਕਰਨੇ ਚਾਹੁੰਦੀ ਹੁੰਦੀ ਸਰਕਾਰ, ਕਰਦੀ ਉਹ ਹੁੰਦੀ, ਪਰ ਲੋਕਾਂ ਦੀਆਂ ਇੱਛਾਵਾਂ ਤੇ ਬਹੁਤਾ ਨਹੀਂ ਖਰਾ ਉਤਰੇ ਉਹ।
ਮਤਲਬ ਨਰਿੰਦਰ ਮੋਦੀ ਜੀ ਜੋ ਗੱਲ ਕਹਿ ਰਹੇ ਵੀ 400 ਦਾ ਅੰਕੜਾ ਪਾਰ ਕਰਿਓ, ਉਹਦੇ ਬਾਰੇ?
ਉਹ ਨਹੀਂ ਜੀ ਕਹਿ ਸਕਦੇ। ਇਸ ਵੇਲੇ ਜਿੰਨੀਆਂ ਇਹ 240 ਕਰੋੜ ਦੀ ਆਬਾਦੀ ਹੈ, ਜਿਹਦੇ ਵਿੱਚ ਕਿਸੇ ਵੀ ਪਾਰਟੀ ਦੀ ਸਰਕਾਰ ਹੋ ਸਕਦੀ ਹੈ।
ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ।
ਕੁਝ ਵੀ ਹੋ ਸਕਦਾ, ਜਾਣੀ ਕੋਈ ਬੰਦਾ ਇਹ ਦਾਅਵੇ ਨਾਲ ਨਹੀਂ ਕਹਿੰਦਾ ਵੀ ਮੈਂ ਬਣਾ ਲੂੰਗਾ ਸਰਕਾਰ। ਉਹ ਇਹ ਨਹੀਂ ਕਹਿ ਸਕਦਾ ਕੋਈ ਵੀ।
ਮਤਲਬ ਜੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਇਸ ਵੇਲੇ ਕੋਈ ਵੀ ਚੁੱਪ ਚਪੀਤੇ ਕੋਈ ਵੀ ਵੱਡਾ ਧਮਾਕਾ ਹੋ ਸਕਦਾ ਹੈ।
ਕੋਈ ਵੀ ਹੋ ਸਕਦਾ ਜੀ, ਇਹ 'ਚ ਨਹੀਂ ਕੋਈ ਸ਼ੱਕ ਵੀ ਕਿਸੇ ਨੂੰ ਕੋਈ ਕਹੇ ਨਾ ਫਖਰ ਨਾਲ ਵੀ ਸਾਡੀ ਸਰਕਾਰ ਹੈ, ਸਾਡੇ ਨਾਲ ਸਾਡੀ ਹਵਾ ਚੱਲ ਰਹੀ, ਉਹ ਨਹੀਂ ਹੈ। ਜੇ ਹੁਣ ਮੀਡੀਆ ਨੂੰ ਖਰੀਦ ਲਵੇ ਤਾਂ ਕੋਈ ਮੈਂ ਕਹਿ ਨਹੀਂ ਸਕਦਾ।
ਨਹੀਂ, ਪਰ ਇਹ ਗੱਲ ਹੈ, ਜੇ ਅਸੀਂ ਗੱਲ ਨੈਸ਼ਨਲ ਮੀਡੀਆ ਨੂੰ ਗੱਲ ਛੱਡ ਕੇ, ਸਾਡਾ ਤਾਂ ਲੋਕਲ ਮੀਡੀਆ ਦਾ ਕਦੀ ਵਿਕਾਊ ਨਹੀਂ ਹੋਇਆ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਨੂਰਪੁਰ ਤੋਂ ਆ ਜੀ।
ਨੂਰਪੁਰਬੇਦੀ ਦਾ ਉਹ ਹੱਲਣ ਤਾਂ ਨਹੀਂ ਹੈ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਸੋ ਇਹਨਾਂ ਵੱਲੋਂ ਆਪਣਾ ਪ੍ਰਤੀਕਰਮ ਦਿੱਤਾ ਗਿਆ, ਤਾਂ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਜੇ ਗੱਲ ਕਰੀਏ, ਕਿਤੇ ਨਾ ਕਿਤੇ ਲੋਕ ਆਪਣਾ ਬਿਲਕੁਲ ਗੁਪਤ ਰੂਪ ਦੇ ਵਿੱਚ ਬੈਠੇ ਨੇ। ਗੱਲਬਾਤ ਲੋਕਾਂ ਵੱਲੋਂ ਬਿਲਕੁਲ ਸਪਸ਼ਟੀਕਰਨ ਦਿੱਤਾ ਨਹੀਂ ਜਾ ਰਿਹਾ ਵੀ ਕਿਹੜੀ ਪਾਰਟੀ ਆਉਣੀ ਚਾਹੀਦੀ ਹੈ, ਕਿਸ ਪਾਰਟੀ ਅਸੀਂ ਵੋਟ ਪਾਵਾਂਗੇ। ਕੁਝ ਲੋਕ ਤਾਂ ਉੱਭਰ ਕੇ ਸਾਹਮਣੇ ਆ ਰਹੇ ਨੇ, ਪਰ ਕੁਝ ਲੋਕ ਜੋ ਕਿ ਕਹਿੰਦੇ ਕਿ ਆਪਣੀ ਵੋਟ ਦਾ ਇਸਤੇਮਾਲ ਗੁਪਤ ਰੂਪ ਵਿੱਚ ਕਰ ਰਹੇ ਨੇ। ਸੋ ਬਿਲਕੁਲ ਜੋ ਇਸ ਵੇਲੇ ਮਾਹੌਲ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਭਾਜਪਾ ਦੇ ਵੱਲੋਂ ਦਾਅਵਾ ਕੀਤਾ ਕਿ 400 ਸੀਟਾਂ ਅੰਕੜਾ ਪਾਰ ਕੀਤਾ ਜਾਵੇਗਾ। ਹੋਰ ਪਾਰਟੀਆਂ ਵੱਲੋਂ ਆਪਣੇ ਆਪਣੇ ਪੱਧਰ ਤੇ ਦਾਅਵਾ ਕੀਤਾ ਜਾ ਰਿਹਾ ਹੈ। ਸੋ ਹੁਣ ਅਸੀਂ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਇਸ ਵੇਲੇ ਅਸੀਂ ਬੈਂਸਾ ਮਾਰਕੀਟ ਦੇ ਵਿੱਚ ਘੁੰਮ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਹੋਰ ਵੀ ਲੋਕ ਮੌਜੂਦ ਨੇ। ਕਿਸ ਤਰ੍ਹਾਂ ਵੀ ਗੱਲ ਕਰੀਏ ਕਿ ਕੋਈ ਨਾ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਧਰ ਦੁਕਾਨਦਾਰ ਵੀਰ ਖੜ੍ਹੇ ਨੇ, ਇਹਨਾਂ ਦੀ ਗੱਲ ਕਰਦੇ ਹਾਂ। ਇੱਧਰ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਕਿਸ ਤਰ੍ਹਾਂ ਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਲੋਕ ਸਭਾ ਚੋਣਾਂ ਦਾ ਮਾਹੌਲ ਚੱਲ ਰਿਹਾ, ਕੀ ਲੱਗਦਾ ਕਿਹੜੀ ਪਾਰਟੀ ਦਾ ਜ਼ੋਰ ਹੈ ਜੀ ਫਿਰ?
ਐਦਾਂ ਨਹੀਂ ਜੀ, ਪਾਰਟੀ ਬਾਰੇ ਮੈਂ ਤੁਹਾਨੂੰ ਸਿੱਧੀ ਗੱਲ ਵੀ ਸਾਨੂੰ ਸਾਨੂੰ
ਕੋਈ ਵੀ ਜਿੱਤ ਸਕਦਾ ਜੀ।
ਅੱਛਾ ਜੀ।
ਹਾਂਜੀ।
ਕੋਈ ਵੀ ਜਿੱਤ ਸਕਦਾ।
ਕੋਈ ਵੀ ਜਿੱਤ ਸਕਦਾ।
ਲੱਗਦਾ ਵੀ ਹੁਣ ਜਿਹੜਾ ਪੁਰਾਣਾ ਰਾਜ ਗਿਆ ਹੈ, ਪਹਿਲੇ ਮੋਦੀ ਸਾਹਿਬ ਨੇ ਰਾਜ ਕੀਤਾ, ਵੀ ਅਸੀਂ ਹੁਣ ਕਹਿੰਦੇ ਚਾਰ
ਲੱਗਦਾ ਬਦਲਾਅ ਆ ਜਾਣਾ ਇਸ ਵਾਰ।
ਇਸ ਵਾਰ ਬਦਲਾਅ ਆ ਜਾਣਾ। ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਲੱਗ ਰਿਹਾ?
ਬਦਲਾਅ ਆਉਣ ਦਾ ਆਸ ਹੈ ਜੀ।
ਬਦਲਾਅ ਦੀ ਆਸ ਹੈ ਜੀ। ਪਰ ਜੇ ਗੱਲ ਕਰੀਏ ਆਪਣੇ ਹਲਕੇ ਦੇ ਵਿੱਚ, ਤੁਸੀਂ ਕਿਆ ਲੱਗਦਾ ਵੀ ਕਿਹੜੀ ਪਾਰਟੀ ਦਾ ਉਮੀਦਵਾਰ ਵਧੀਆ ਹੋਵੇਗਾ?
ਬਸ ਸਾਰਿਆਂ ਦਾ ਜ਼ੋਰ ਹੈ ਇਸ ਵੇਲੇ ਤਾਂ, ਹੁਣ ਨਹੀਂ ਦੱਸਦੇ। ਲੋਕ ਸਮਝਦਾਰ ਹੋ ਗਏ।
ਗੁਪਤ ਰੂਪ ਰੱਖਿਆ ਵਾ।
ਹਾਂ।
ਸੋ ਬਿਲਕੁਲ ਲੋਕ ਕਹਿੰਦੇ, ਲੋਕ ਸਮਝਦਾਰ ਹੋ ਚੁੱਕੇ ਨੇ, ਕੋਈ ਦੱਸ ਨਹੀਂ ਰਿਹਾ ਵੀ ਕਿਸ ਨੂੰ ਵੋਟ ਪਾਈ ਜਾਵੇਗੀ। ਚਲੋ, ਅਸੀਂ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀ ਕੀ ਰਾਏ ਹੈ। ਜੇ ਦੇਖਣਾ ਪਵੇਗਾ, ਪੰਜਾਬ ਦੇ ਵਿੱਚ ਵੱਖ-ਵੱਖ ਲੋਕਾਂ ਦੀ ਆਪਣੀ ਆਪਣੀ ਰਾਏ ਹੈ, ਆਪਣੀ ਆਪਣੀ ਰਾਏ ਸ਼ੁਮਾਰੀ ਦੇ ਵਿੱਚ ਕੀਤਾ ਗਿਆ ਹੈ। ਹੋਰ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ ਵੀ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਜੀ, ਕਿਉਂਕਿ ਹਾਂਜੀ ਭਾਜੀ, ਕੀ ਹਾਲ ਹੈ ਜੀ?
ਦਿਨੇਸ਼ ਹੱਲਣ ਜੀ।
ਲੋਕ ਸਭਾ ਚੋਣਾਂ ਦਾ ਮਾਹੌਲ ਪੂਰਾ ਭਖਿਆ ਹੈ, ਕਿਆ ਲੱਗਦਾ ਕਿਹੜੀ ਪਾਰਟੀ ਬਾਜੀ ਮਾਰੂਗੀ ਇਸ ਵਾਰ?
ਦੇਖੋ, ਪਾਰਟੀ ਇਸ ਟਾਈਮ ਮੌਜੂਦਾ ਜਿਹੜੀ ਸਰਕਾਰ ਹੈ ਪੰਜਾਬ ਦੇ ਵਿੱਚ, ਉਹ ਇਸ ਟਾਈਮ ਲੀਡ ਕਰ ਰਹੀ ਹੈ ਜੀ ਸਾਡੇ ਹਿਸਾਬ ਨਾਲ। ਬਾਕੀ ਲੋਕਾਂ ਦੀ ਰਾਏ ਤੁਸੀਂ ਲਓ ਮਾਰਕੀਟ 'ਚ ਕਿਆ ਹੈ।
ਅੱਛਾ, ਤੁਹਾਡੇ ਹਿਸਾਬ ਨਾਲ ਆਮ ਆਦਮੀ ਪਾਰਟੀ ਜਿੱਤੂਗੀ?
ਬਿਲਕੁਲ ਜੀ, ਬਿਲਕੁਲ।
ਜੇ ਗੱਲ ਕਰੀਏ ਬੀਤੇ 5 ਸਾਲਾਂ ਦਾ ਮਨੀਸ਼ ਤਿਵਾੜੀ ਜੀ ਹਲਕੇ ਵਿੱਚ ਵਿਚਰੇ ਆ, ਕਿਆ ਉਹਨਾਂ ਦਾ ਕੰਮ ਹੋਇਆ ਕੁਛ ਨਹੀਂ?
ਨਹੀਂ ਨਹੀਂ ਜੀ, ਬਿਲਕੁਲ ਵੀ ਨਹੀਂ ਵਿਚਰੇ। ਉਹਦੇ ਕਰਕੇ ਉਹਨਾਂ ਨੂੰ ਕਾਂਗਰਸ ਪਾਰਟੀ ਨੂੰ ਲਾਸ ਝੱਲਣਾ ਪੈ ਸਕਦਾ ਇਹਨਾਂ ਦਾ।
ਠੀਕ ਹੈ ਜੀ। ਵਿਜੇ ਇੰਦਰ ਸਿੰਗਲਾ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਐਮਪੀ ਰਹਿ ਚੁੱਕੇ ਨੇ ਤੇ ਮਜ਼ਬੂਤ ਦਾਅਵੇਦਾਰ ਮੰਨੇ ਜਾ ਰਹੇ ਨੇ।
ਦੇਖੋ, ਵਿਜੇ ਇੰਦਰ ਸਿੰਗਲਾ ਜੀ ਪਹਿਲਾਂ ਐਮਪੀ ਰਹਿ ਚੁੱਕੇ ਨੇ। ਇਸ ਟਾਈਮ ਮਤਲਬ ਲੋਕਾਂ ਨੂੰ ਹੈ ਇੱਧਰ ਰੂਬਰੂ ਨਹੀਂ ਹੋਏ ਤੇ ਉਹ ਆਪਣਾ ਪੂਰਾ ਇੱਥੇ ਕਰ ਨਹੀਂ ਸਕਦੇ, ਆਪਣਾ ਘੁੰਮ ਨਹੀਂ ਸਕਦੇ, ਉਹ ਪੂਰਾ ਉਹਨਾਂ ਦਾ ਹੋ ਨਹੀਂ ਸਕਦਾ ਇੱਥੇ।
ਤੇ ਇਸ ਕਰਕੇ ਇਹ ਕਾਫੀ ਕਵਰ ਏਰੀਆ ਕਰ ਗਈ ਆਮ ਆਦਮੀ ਪਾਰਟੀ, ਤੇ ਸਾਥ ਇਹਨਾਂ ਦੇ ਮੌਜੂਦਾ ਐਮਐਲਏ ਔਰ ਮੰਤਰੀ ਹੈ, ਤੇ ਇਹਦਾ ਬਹੁਤ ਜ਼ਿਆਦਾ ਫਰਕ ਹੈ।
ਬਿਲਕੁਲ ਸਰਕਾਰ ਦਾ ਫਰਕ ਪੈ ਰਿਹਾ ਜੀ। ਸੋ ਬਿਲਕੁਲ ਇਹਨਾਂ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਵਿਚਾਰ ਦਿੱਤੇ ਗਏ ਕਿ ਇਸ ਵਾਰ ਆਮ ਆਦਮੀ ਪਾਰਟੀ, ਜੋ ਕਿ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਹੈ, ਉਸ ਨਾਲ ਕਿਤੇ ਨਾ ਕਿਤੇ ਫਰਕ ਪਵੇਗਾ, ਕਿਤੇ ਨਾ ਕਿਤੇ ਇਸ ਚੀਜ਼ ਦਾ ਬਿਲਕੁਲ ਫਰਕ ਹੈ। ਜੇ ਗੱਲ ਕਰੀਏ ਵਿਜੇਇੰਦਰ ਸਿੰਗਲਾ ਦੀ ਗੱਲ ਕਰੀਏ ਕਿ ਉਹਨਾਂ ਵੱਲੋਂ ਇੱਕ ਤਾਂ ਲੇਟ ਟਿਕਟ ਅਨਾਉਂਸ ਹੋਣ ਦਾ ਕਰਕੇ ਲੋਕਾਂ ਦੇ ਨਾਲ ਉਹਨਾਂ ਦਾ ਕੰਟੈਕਟ ਨਹੀਂ ਹੋ ਪਾਇਆ, ਜਿਸ ਕੇ ਕਿਤੇ ਨਾ ਕਿਤੇ ਇਹਨਾਂ ਨੂੰ ਲੋਸ ਝੱਲਣਾ ਪੈ ਸਕਦਾ ਹੈ। ਸੋ ਦੁਬਾਰਾ।
ਇਹ ਕਿਹੜੇ ਚੈਨਲ ਤੇ ਆਏਗਾ?
ਇਹ Mera Punjab News ਤੇ ਗੱਲ ਕਰ ਰਹੇ ਹਾਂ।
Mera Punjab?
Mera Punjab News.
ਅੱਛਾ, YouTube ਤੇ ਆਉਣਾ?
ਹਾਂਜੀ, ਹਾਂਜੀ।
ਲਾਈਵ ਚੱਲ ਰਿਹਾ ਰਿਕਾਰਡ?
ਨਹੀਂ, ਲਾਈਵ ਨਹੀਂ, ਰਿਕਾਰਡਿੰਗ ਹੈ ਜੀ।
ਅੱਛਾ, ਕਿੰਨੇ ਵਜੇ ਆਏਗਾ ਇਹ?
ਸਟਾਪ ਕਰ ਦੇ ਮਾੜਾ ਯਾਰ, ਸਾਡਾ ਕੰਮ ਵਿੱਚ। ਸੋ ਆਓ ਹੁਣ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦੁਕਾਨਦਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਗੱਲ ਕਰਦੇ ਹਾਂ। ਜੇ ਗੱਲ ਕਰੀਏ ਗਰਮੀ ਦੇ ਮੌਸਮ ਵਿੱਚ ਮਾਰਕੀਟ ਵੀ ਠੰਡੀ ਹੋਈ ਪਈ ਹੈ, ਮਾਰਕੀਟ ਦੇ ਵਿੱਚ ਵੀ ਮਾਹੌਲ ਬਿਲਕੁਲ ਠੰਡਾ ਹੈ। ਸੋ ਅਸੀਂ ਦੂਸਰੇ ਪਾਸੇ ਮਾਰਕੀਟ ਦੇਖਦੇ ਹਾਂ ਕਿ ਲੋਕਾਂ ਦਾ ਕੀ ਰਾਏ ਹੈ ਜੀ। ਸਟਾਪ ਕਰ ਥੋੜ੍ਹੀ ਜਿਹੀ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਲਕੁਲ ਮਾਹੌਲ ਭਖਿਆ ਹੋਇਆ ਹੈ, ਸਾਰੀਆਂ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ। ਕੀ ਲੱਗਦਾ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ ਜੀ?
ਬੀਜੇਪੀ ਜੀ।
ਬੀਜੇਪੀ ਜੀ। ਕਿਸ ਤਰ੍ਹਾਂ ਜੇ ਥੋੜ੍ਹਾ ਅੱਗੇ ਗੱਲ ਕਰੂੰਗੇ ਜੀ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦਾ ਕਿਤੇ ਨਾ ਕਿਤੇ ਵਿਰੋਧ ਵੀ ਹੋ ਰਿਹਾ ਹੈ, ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਸ ਚੀਜ਼ ਨੂੰ ਫਿਰ ਕਿਵੇਂ ਦੇਖਦੇ ਹੋ ਜੀ?
ਇਹਦੀ ਵਿਰੋਧ ਵੀ ਕਰਦੀ ਜਨਤਾ, ਵੈਸੇ ਕੰਮ ਵੀ ਵਧੀਆ ਕਰਦੀ ਹੈ ਬੀਜੇਪੀ।
ਅੱਛਾ ਜੀ।
ਇਹਦੇ ਬਾਰੇ
ਇਸ ਆਪਣੇ ਵੱਲੋਂ ਰਾਏ ਦਿੱਤੀ ਹੈ ਕਿ ਬੀਜੇਪੀ ਦੁਬਾਰਾ ਰਿਪੀਟ ਹੋਣੀ ਚਾਹੀਦੀ ਹੈ। ਅਸੀਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਲੋਕਾਂ ਦੇ ਨਾਲ। ਆਓ ਹੁਣ ਚੱਲਦੇ ਹਾਂ ਅੱਗੇ, ਦੁਬਾਰਾ ਚੌਂਕ ਦੇ ਵਿੱਚ ਆ ਕੇ ਉੱਥੇ ਗੱਲਬਾਤ ਕਰਦੇ ਹਾਂ ਕਿ ਲੋਕ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ। ਬਹੁਤ ਸਾਰੇ ਲੋਕ ਜੋ ਸਾਇਲੈਂਸ ਘੁੰਮ ਰਹੇ ਨੇ, ਕੋਈ ਵੀ ਆਪਣੀ ਵੋਟ ਜੋ ਲੋਕ ਪਾਉਂਦੇ ਨੇ, ਬਿਲਕੁਲ ਗੁਪਤ ਤਰੀਕੇ ਨਾਲ ਲੋਕਾਂ ਨੇ ਇਸ ਤਰ੍ਹਾਂ ਮਨ ਬਣਾਇਆ ਹੋਇਆ ਕਿ ਅਸੀਂ ਕੋਈ ਨਾ ਕੋਈ ਵੱਡਾ ਬਦਲਾਵ ਕੀਤਾ ਜਾਵੇਗਾ। ਜੇ ਗੱਲ ਕਰੀਏ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਸਿਆਸੀ ਅਖਾੜਾ ਭਖਿਆ ਹੋਇਆ ਹੈ। ਸਿਆਸੀ ਅਖਾੜੇ ਦੇ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਆਪਣਾ ਪ੍ਰਚਾਰ ਕੀਤਾ ਜਾ ਰਿਹਾ ਹੈ। ਸਾਡੇ ਨਾਲ ਇੱਕ ਬਜ਼ੁਰਗ ਮੌਜੂਦ ਹੈ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਕੀ ਹਾਲ ਹੈ ਜੀ?
ਠੀਕ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਬੈਂਸਾ।
ਬੈਂਸਾ ਪਿੰਡ ਹੈ। ਵੋਟਾਂ ਆ ਗਈਆਂ, ਸਾਰੇ ਲੀਡਰ ਘੁੰਮਿਆ ਕਰਦੇ ਆ। ਕਿਆ ਲੱਗਦਾ ਵੀ ਕਿਹੜਾ ਲੀਡਰ ਬਾਜੀ ਮਾਰ ਜੂ ਇਸ ਵਾਰ, ਕਿਹੜੀ ਪਾਰਟੀ ਬਾਜੀ ਮਾਰ ਜੂ?
ਚਲੋ, ਜਿਹੜਾ ਮਰਜ਼ੀ ਬਣ ਜਾਵੇ, ਕੀ ਸਾਨੂੰ ਤਾਂ ਰੋਟੀ ਕਰਕੇ ਮਿਲਣੀ ਜੀ।
ਅੱਛਾ ਜੀ।
ਹਾਂ ਜੀ।
ਜੇ ਗੱਲ ਕਰੀਏ ਸਰਕਾਰ ਦੇ ਕੰਮਾਂ ਤੋਂ ਖੁਸ਼ ਤੁਸੀਂ, ਖੁਸ਼ ਜਿਹੜੇ ਹੁਣ ਤੱਕ ਕੰਮ ਹੋ ਰਹੇ ਆ?
ਹਾਂ ਜੀ, ਹਾਂ ਜੀ, ਲਾਹੌਰ ਖੁਸ਼ ਹੀ ਹੁੰਦਾ ਜੀ ਬੰਦਾ।
ਖੁਸ਼ ਹੈ ਜੀ।
ਜੇ ਖਰੇ ਕੰਮ ਕਰੇ ਆਦਮੀ ਤਾਂ ਖੁਸ਼ ਹੀ ਹੁੰਦਾ।
ਮਤਲਬ ਠੀਕ ਹੈ। ਸੋ ਇਹਨਾਂ ਵੱਲੋਂ ਵੀ ਰਲੇ ਮਿਲੇ ਵਿਚਾਰ ਦਿੱਤੇ ਜਾ ਰਹੇ ਨੇ। ਸੋ ਗੱਲਬਾਤ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਰਾਏ ਹੈ। ਆਪਣੀ ਆਪਣੀ ਰਾਏ ਲੋਕਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਗੱਲ ਕਰੀਏ ਤਾਂ ਇੱਧਰ ਭਾਈ ਸਾਹਿਬ ਖੜ੍ਹੇ ਨੇ। ਭਾਜੀ ਨਮਸਕਾਰ ਜੀ।
ਨਮਸਕਾਰ ਜੀ।
ਨਮਸਕਾਰ ਜੀ।
ਇਹ ਕਿਹੜਾ ਪਿੰਡ ਹੈ ਜੀ ਆਪਣਾ?
ਹਰੀਪੁਰ।
ਕਿਸ ਤਰ੍ਹਾਂ ਲੱਗਦਾ ਲੋਕ ਸਭਾ ਚੋਣਾਂ ਚੱਲ ਰਹੀਆਂ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ?
ਆਮ ਪਾਰਟੀ, ਝਾੜੂ ਵਾਲੀ।
ਕਿਸ ਗੱਲ ਤੋਂ ਆਮ ਪਾਰਟੀ ਨੂੰ ਚੁਣਨਾ ਚਾਹੁੰਦੇ ਹੋ?
ਭਗਵੰਤ ਮਾਨ ਵਧੀਆ ਕੰਮ ਕਰਾ ਰਿਹਾ।
ਅੱਛਾ ਜੀ। ਕੇਂਦਰ ਦੀ ਸਰਕਾਰ ਦੇ ਵਿੱਚ ਜਿਹੜੀ ਬੀਜੇਪੀ ਬੈਠੇ, ਮੋਦੀ ਸਾਹਿਬ ਬੈਠੇ ਆ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਬਾਰੇ ਕਿਆ ਕਹਿਣਾ ਸਕਦੇ ਅਸੀਂ ਆਪਣੇ ਪੰਜਾਬ ਦੀ ਗੱਲ ਕਰ।
ਨਹੀਂ, ਜੇ ਪੰਜਾਬ ਤੋਂ ਚੁਣ ਕੇ ਕੇਂਦਰ ਸਰਕਾਰ ਬਣਨੀ ਹੈ, ਪੰਜਾਬ ਦੇ ਇਹੀ ਐਮਪੀ ਸਰਕਾਰ ਬਣਨਗੇ ਕੇਂਦਰ ਵਿੱਚ, ਕਿਆ ਲੱਗਦਾ ਕੇਂਦਰ ਵਿੱਚ ਹੁਣ ਬਦਲਾਅ ਹੋਣਾ ਚਾਹੀਦਾ ਕਿ?
ਬਦਲਾਅ ਹੋਣਾ ਚਾਹੀਦਾ ਜੀ।
ਅੱਛਾ ਜੀ। ਸੋ ਬਿਲਕੁਲ ਇਹਨਾਂ ਵੱਲੋਂ ਵੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਗਈ ਹੈ। ਹੋਰ ਭਾਈ ਸਾਹਿਬ ਖੜੇ ਨੇ। ਭਾਜੀ, ਕੀ ਲੱਗਦਾ ਲੋਕ ਸਭਾ ਚੋਣਾਂ ਚੱਲ ਰਹੀਆਂ, ਸਾਰੀਆਂ ਪਾਰਟੀਆਂ ਘੁੰਮ ਰਹੀਆਂ ਲਗਾਤਾਰ ਪਿੰਡਾਂ ਵਿੱਚ, ਕਿਹੜੀ ਪਾਰਟੀ ਆਣੀ ਚਾਹੀਦੀ ਫਿਰ?
ਸਾਡੇ ਵਾਸਤੇ ਆਮ ਪਾਰਟੀ ਵਧੀਆ ਜੀ।
ਆਮ ਪਾਰਟੀ ਵਧੀਆ। ਕਿਹੜੇ ਕੰਮਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਸਪੋਰਟ ਕਰ ਰਹੀ?
ਸਾਰੇ ਪਾਸੇ ਵਧੀਆ ਜੀ।
ਸਾਰੇ ਪਾਸੇ ਵਧੀਆ ਜੀ।
ਹੁਣ ਇੱਕਦਮ ਦਾ ਕੰਮ ਹੋ ਨਹੀਂ ਜਾਣੇ ਤੇ ਫਟਾਫਟ ਕੰਮ ਹੋ ਗਏ, ਟਾਈਮ ਲੱਗਦਾ।
ਜੀ, ਜੇ ਗੱਲ ਕਰੀਏ ਪਿਛਲੇ 5 ਸਾਲ ਦੌਰਾਨ ਸਾਡੇ ਇੱਕ ਸਾਂਸਦ ਮਨੀਸ਼ ਤਿਵਾੜੀ ਜੀ ਇੱਥੇ, ਤੁਸੀਂ ਕਦੀ ਦੇਖਿਆ ਉਹਨੂੰ?
ਨਹੀਂ ਨਹੀਂ।
ਕਿਸੇ ਪਿੰਡ ਵਿੱਚ ਆਏ ਹੋ?
ਸਾਨੂੰ ਤਾਂ ਪੰਜਾਬ ਹੀ ਕਿਤੇ ਵੀ ਚੱਲ ਜਾਈਏ, ਕੋਈ ਪੁਲਿਸ ਵਾਲਾ ਨਹੀਂ ਰੋਕਦਾ, ਡਰਾਈਵਰ ਬੰਦਾ ਏ, ਕੋਈ ਟੈਕਸ ਨਹੀਂ ਵਧਾਏ, ਟੂਲ ਟੈਕਸ ਉਲਟੇ ਚੱਕੇ ਗਏ ਨੇ, ਸਾਡੇ ਮੁੰਡੇ ਟੂਲ ਟੈਕਸ ਲੱਗਿਆ ਵਾ ਤਾਂ।
ਅੱਛਾ ਜੀ।
ਅਨੰਦਪੁਰ ਸਾਹਿਬ ਨੂੰ ਜਾਣਾ, ਮੱਥਾ ਟੇਕਣ ਜਾਣਾ, ਤਾਂ ਵੀ 200 ਰੁਪਏ ਪਰਚੀ ਕਰਾਉਣੀ ਪੈਂਦੀ ਸੀ।
ਅੱਛਾ ਜੀ।
ਹੋਰ ਪਾਸੇ ਜਾਈਦਾ, ਹੁਸ਼ਿਆਰਪੁਰ ਨੂੰ ਜਾਈਦਾ, ਜੰਮੂ ਗੱਡੀ ਲੈ ਕੇ ਜਾਈਦਾ, ਉੱਧਰ ਵੀ ਸਾਨੂੰ ਟੂਲ ਟੈਕਸ 600 ਰੁਪਏ ਪਰ ਗੇੜੇ ਦੇ ਲੱਗ ਜਾਂਦੇ ਤੇ।
ਜੀ।
ਸਾਨੂੰ ਤਾਂ ਉਹ ਬਚਦੇ ਬਚਦਾ।
ਮਤਲਬ ਤੁਹਾਡੇ ਹਿਸਾਬ ਨਾਲ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਵਧੀਆ?
ਵਧੀਆ, ਆਪਣੇ ਵਾਸਤੇ ਵਧੀਆ।
ਜਿੱਤਣੇ ਚਾਹੀਦੇ ਆ।
ਵਧੀਆ, ਇਹਨਾਂ ਦੇ ਉਹੀ ਜਿੱਤਣੇ ਚਾਹੀਦੇ ਜੀ।
ਬਿਲਕੁਲ, ਇਹਨਾਂ ਵੱਲੋਂ ਵੀ ਆਮ ਆਦਮੀ ਪਾਰਟੀ ਸਪੋਰਟ ਕੀਤੀ ਗਈ ਹੈ। ਮੇਰੇ ਨੌਜਵਾਨ ਦੋਸਤ ਵੀ ਖੜੇ ਹੈ, ਨੌਜਵਾਨ ਦੋਸਤਾਂ ਨਾਲ ਵੀ ਗੱਲ ਕਰਦੇ ਆ। ਕਿਆ ਹਾਲ ਹੈ ਭਾਜੀ ਤੁਹਾਡਾ?
ਵਧੀਆ ਸਰ ਜੀ, ਤੁਸੀਂ ਪੂਰਾ ਮਾਹੌਲ ਪੂਰਾ।
ਇਸ ਵੇਲੇ ਪੂਰਾ ਮਾਹੌਲ ਭਖਿਆ ਵਾ ਇਲੈਕਸ਼ਨ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਕਿਹੜੀ ਪਾਰਟੀ ਲੱਗ ਰਿਹਾ ਤੁਹਾਨੂੰ ਵੀ ਇਸ ਵਾਰ ਬਾਜੀ ਮਾਰ ਸਕਦੀ ਹੈ?
ਸਾਡੇ ਹਿਸਾਬ ਨਾਲ ਤਾਂ ਰਾਮ ਸਿੰਘ ਗੜੀ, ਉਹ ਕਿਹੜਾ ਜਸਵੀਰ ਸਿੰਘ ਗੜੀ ਹੈ ਜਿਹੜਾ।
ਅੱਛਾ, ਗੜੀ ਨੂੰ।
ਗੜੀ ਦਾ ਇੱਧਰ ਹੈ।
ਸਮਾਜ ਪਾਰਟੀ।
ਹਾਂਜੀ ਹਾਂਜੀ, ਇੱਧਰ ਵਧੀਆ ਉਹਦਾ ਮਾਹੌਲ ਹੈ।
ਵਧੀਆ ਮਾਹੌਲ ਹੈ।
ਹਾਂਜੀ।
ਤੇ ਤਾਂ ਤੁਸੀਂ ਉਹਦੀ ਕੰਪੇਨ 'ਚ ਗਏ ਕਿ ਦੇਖਿਆ?
ਦੇਖ ਗਏ, ਅਸੀਂ ਆਪ ਖੁਦ ਗਏ, ਰੋਪੜ ਗਏ। ਹਾਂਜੀ।
ਮਤਲਬ ਜੇ ਹੁਣ ਗੱਲ ਕਰੀਏ ਪੰਜਾਬ ਦੀ ਸਰਕਾਰ ਜਾਂ ਕੇਂਦਰ ਦੀ ਸਰਕਾਰ ਦੇ ਕੰਮਾਂ ਬਾਰੇ ਵੀ ਗੱਲ ਕਰ ਲਵੇ, ਕਿਆ ਉਹਨਾਂ ਦੇ ਕੰਮ ਤੁਹਾਨੂੰ ਕਿੱਦਾਂ ਲੱਗੇ?
ਫੁੱਦੂ ਕੰਮ ਹੈ ਸਾਰੇ, ਹੋਰ ਤਾਂ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਲੱਗਿਆ। ਅਸੀਂ ਤਾਂ ਵਿਹਲੇ ਆ, ਨੌਜਵਾਨ ਖੜੇ, ਤਾਂ ਰੁਜ਼ਗਾਰ ਨਹੀਂ, ਕੁਛ ਨਹੀਂ ਹੈ, ਤੁਹਾਨੂੰ ਪਤਾ ਹੀ ਆ, ਦੇਖੋ ਧੱਕੇ ਖਾਂਦੇ ਫਿਰਦੇ।
ਮਤਲਬ ਬੇਰੁਜ਼ਗਾਰੀ ਸਭ ਤੋਂ ਵੱਡਾ ਮੁੱਦਾ।
ਉਹੀ ਤਾਂ ਚੱਕਰ ਹੈ ਜੀ, ਹੋਰ ਕਿਆ ਜੀ, ਸਾਰੇ ਵਿਹਲੇ ਆ ਜੀ।
ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਹੜਾ ਉਮੀਦਵਾਰ ਜਿੱਤਣਾ ਚਾਹੀਦਾ ਹੈਗਾ?
ਉਮੀਦਵਾਰ ਤਾਂ ਸਰ ਦੇਖੋ, ਜਿਹੜੀ ਸਾਡੀ ਪਾਰਟੀ ਹੈਗੀ, ਠੀਕ ਹੈ, ਅਸੀਂ ਜਸਵੀਰ ਸਿੰਘ ਗੜੀ ਦੇ ਨਾਲ ਹੈ ਜੀ, ਠੀਕ ਹੈ, ਸ਼ੁਰੂ ਤੋਂ ਆਪਾਂ ਉਹਨਾਂ ਨਾਲ ਹੀ ਚੱਲਦੇ ਆਏ ਹਾਂ, ਠੀਕ ਹੈ। ਜੋ ਸਾਡੀ ਚਲੋ ਰਾਜਨੀਤਿਕ ਅੱਜ ਕੱਲ੍ਹ ਪਾਰਟੀਆਂ ਕਾਫੀ ਬਣੀਆਂ ਹੋਈਆਂ, ਠੀਕ ਹੈ, ਅਲੱਗ-ਅਲੱਗ ਪਾਰਟੀਆਂ ਆਪਣਾ ਅਲੱਗ-ਅਲੱਗ ਪ੍ਰਚਾਰ ਕਰ ਰਹੀਆਂ, ਠੀਕ ਹੈ ਜੀ, ਪਰ ਜੋ ਸਾਡੀ ਆਪਣੀ ਪਾਰਟੀ ਹੈ ਨਾ, ਉਹ ਸਾਡੀ ਹਾਥੀ ਵਾਲੇ ਨੂੰ ਹੀ ਜਾਊਗੀ ਸਾਡੀ ਤਾਂ ਵੋਟ। ਹਾਂਜੀ, ਬਹੁਜਨ ਸਮਾਜ।
ਬਿਲਕੁਲ, ਇਹਨਾਂ ਵੱਲੋਂ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦਿੱਤਾ ਗਿਆ ਹੈ। ਸੋ ਬਿਲਕੁਲ ਨੌਜਵਾਨਾਂ ਦੇ ਵਿਚਾਰ ਵੀ ਅਹਿਮ ਭੂਮਿਕਾ ਨਿਭਾਉਂਦੇ ਨੇ ਦੇਸ਼ ਦੇ ਵਿੱਚ ਸਿਆਸਤ ਦੇ ਵਿੱਚ ਬਦਲਾਵ ਕਰਨ ਦੇ ਲਈ, ਸਿਆਸਤ ਨੂੰ ਅਲੱਗ ਤਰੀਕੇ ਦੇ ਨਾਲ ਸਿਆਸਤ ਵਿੱਚ ਕਰਨ, ਲੋਕਾਂ ਨੂੰ ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਦੁਕਾਨਦਾਰ ਵੀ ਬੈਠੇ ਨੇ, ਉਸ ਪਰਲੇ ਪਾਸੇ ਕੁਝ ਕਸਟਮਰ ਬੈਠੇ ਨੇ ਦੁਕਾਨਾਂ 'ਤੇ, ਅਸੀਂ ਉਹਨਾਂ ਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੇ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਜੇ ਗੱਲ ਕਰੀਏ ਹੁਣ ਤੱਕ ਦੇ ਸਰਵੇ ਵਿੱਚ ਕੋਈ ਆਮ ਆਦਮੀ ਪਾਰਟੀ ਦੀ ਗੱਲ ਕਰ ਰਿਹਾ, ਕੋਈ ਕਾਂਗਰਸ ਦੀ ਗੱਲ ਕਰ ਰਿਹਾ, ਕੋਈ ਅਕਾਲੀ ਦਲ ਦੀ ਗੱਲ ਕਰ ਰਿਹਾ ਹੈ। ਅਲੱਗ-ਅਲੱਗ ਲੋਕਾਂ ਵੱਲੋਂ ਅਲੱਗ-ਅਲੱਗ ਤਰੀਕੇ ਨਾਲ ਗੱਲ ਕੀਤੀ ਗਈ ਹੈ। ਸੋ ਜੇ ਗੱਲ ਹੁਣ ਦੇਖਦੇ ਆ ਕਿ ਬਾਕੀ ਲੋਕਾਂ ਵਿੱਚ ਕੀ ਗੱਲ, ਅੱਗੇ ਗੱਲ ਕੀਤੀ ਜਾਂਦੀ ਹੈ। ਤੇ ਭਾਈ ਸਾਹਿਬ ਬੈਠੇ ਆ। ਭਾਈ ਸਾਹਿਬ, ਨਮਸਕਾਰ ਜੀ। ਕਿਹੜਾ ਪਿੰਡ ਹੈ ਜੀ ਆਪਣਾ ਜੀ?
ਆਹੀ ਲੋਕਲ।
ਕਿਸ ਤਰ੍ਹਾਂ ਲੱਗਦਾ, ਲੋਕ ਸਭਾ ਚੋਣਾਂ ਚੱਲ ਰਹੀਆਂ, ਮਾਹੌਲ ਭਖਿਆ ਹੈ, ਤੁਹਾਨੂੰ ਕੁਝ ਨਹੀਂ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਨਹੀਂ ਇਹਦੇ ਬਾਰੇ ਪਤਾ ਜੀ।
ਕੁਝ ਕਹਿਣਾ ਚਾਹੋਗੇ? ਪਾਰਟੀਆਂ ਸਰਕਾਰਾਂ ਵੱਲੋਂ ਜਿਹੜੇ ਕੰਮ ਕੀਤੇ ਗਏ ਨੇ, ਕੇਂਦਰ ਵਿੱਚ ਬੀਜੇਪੀ ਸਰਕਾਰ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹੈ, ਵੀ ਹੁਣ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤਣਾ ਚਾਹੀਦਾ ਹੁਣ?
ਕਿਹੜਾ ਕੰਮ ਕੀਤਾ?
ਤੁਸੀਂ ਮੈਂ ਉਹ
ਨਹੀਂ, ਕਿਹੜਾ ਕੰਮ ਕੀਤਾ ਇਹਨਾਂ ਨੇ? ਕਿਸਾਨਾਂ ਦੀ ਫਸਲਾਂ ਮਰੀਆਂ, ਕਿਹੜਾ ਉਹਨਾਂ ਨੂੰ ਮੁਆਵਜ਼ਾ ਦਵਾਇਆ? ਕਿਹੜਾ ਮੁਆਵਜ਼ਾ ਦਵਾਇਆ ਇਹਨਾਂ ਨੇ? ਝੋਨਾ ਸਾਰਾ ਮਰ ਗਿਆ ਸਾਡਾ ਉੱਥੇ।
ਠੀਕ ਹੈ ਜੀ।
ਕਿਹੜਾ ਉੱਥੇ ਆ ਕੇ ਕਿਸੇ ਨੇ ਸਾਨੂੰ ਮੁਆਵਜ਼ਾ ਦਵਾਤਾ?
ਓਕੇ ਜੀ।
ਕਿਸੇ ਨੇ ਪੁੱਛਿਆ? ਵੋਟਾਂ ਤਾਂ ਸਾਰੇ ਪੁੱਛਣ ਆ ਜਾਂਦੇ ਆ।
ਕੋਈ ਬਿਮਾਰ ਸਮਾਰ ਹੋਵੇ ਤਾਂ ਨਹੀਂ ਕਿਸੇ ਨੂੰ ਕੁਝ ਵੀ ਇਹ ਪੁੱਛਦੇ ਹੈਗੇ। ਹਾਂਜੀ।
ਪੁੱਛ ਰਹੇ ਆ ਵੀ ਹਾਂ ਤੁਹਾਡੀ
ਨਹੀਂ ਹੈਗੀ, ਕੋਈ ਕੁਝ ਨਹੀਂ ਕਰਦੇ।
ਕੋਈ ਸਹੂਲਤ ਤੁਹਾਡੇ ਹਿਸਾਬ ਨਾਲ ਕੋਈ ਸਹੂਲਤ ਨਹੀਂ ਹੈ?
ਕੋਈ ਸਹੂਲਤ ਨਹੀਂ ਕਰਦੇ ਇਹ। ਘਰਾਂ ਆ ਕੇ ਨਹੀਂ ਪੁੱਛਦੇ ਵੀ ਹਾਂ ਕੋਈ
ਕਿੱਲੇ ਤੇ ਝੋਨੇ ਤੇ ਮਰ ਗਏ ਆ। ਕਿਸੇ ਨੇ ਆ ਕੇ ਨਹੀਂ ਪੁੱਛਿਆ ਵੀ ਹਾਂ ਭਾਈ ਤੇਰਾ ਨੁਕਸਾਨ ਹੋਇਆ।
ਅੱਛਾ ਜੀ। ਮਤਲਬ ਤੁਸੀਂ ਇਹ ਗੱਲ ਕਹਿ ਰਹੇ ਕਿ ਵੀ ਇਹ ਸਰਕਾਰ ਵੱਲੋਂ ਕੋਈ ਕੰਮ ਠੀਕ ਕੀਤੇ ਨੇ?
ਸਾਡਾ ਨਹੀਂ ਕੁਝ ਵੀ ਹੋਇਆ ਜੀ।
ਸੋ ਬਿਲਕੁਲ ਇਹ ਸਰਕਾਰ ਦੇ ਕੰਮਾਂ ਤੋਂ ਨਾ ਖੁਸ਼ ਹੈ। ਇੱਧਰ ਭੈਣ ਜੀ ਬੈਠੇ, ਇਹਨਾਂ ਵੀ ਗੱਲ ਕੀਤੀ ਹੈ ਤੇ ਉਹ ਵੀ ਕਹਿੰਦੇ ਕਿ ਲੋਕਾਂ ਨੂੰ, ਆਮ ਲੋਕਾਂ ਦੀ ਕਿਸੇ ਤਰੀਕੇ ਨਾਲ ਬਾਂਹ ਨਹੀਂ ਫੜੀ ਜਾਂਦੀ ਹੈ, ਆਮ ਲੋਕਾਂ ਦੀ ਸੁਣਵਾਈ ਨਹੀਂ ਹੈ। ਚਲੋ ਹੁਣ ਹੋਰ ਅੱਗੇ ਚੱਲ ਕੇ ਦੁਕਾਨਦਾਰਾਂ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਰਾਏ ਹੈ। ਵੱਖ-ਵੱਖ ਲੋਕਾਂ ਦੀ ਆਪਣੀ ਆਪਣੀ ਰਾਏ ਜੋ ਬਣੀ ਹੋਈ ਹੈ। ਇੱਥੇ ਸਾਡੇ ਵੀਰ ਜੀ ਬੈਠੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਦੇ ਵਿੱਚ ਸਿਆਸੀ ਅਖਾੜਾ ਭਖਿਆ ਹੋਇਆ ਹੈ, ਇਸ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਸ ਵਧੀਆ ਜੀ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਪੂਰਾ ਭਖਿਆ ਹੋਇਆ ਹੈ। ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਹੋਰ ਸਾਰੀਆਂ ਪਾਰਟੀਆਂ, ਕੀ ਲੱਗਦਾ ਹੈ ਇਸ ਵਾਰ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ?
ਮਾਹੌਲ ਤਾਂ ਸਾਰਿਆਂ ਦਾ ਹੀ ਭਖਿਆ ਪਿਆ, ਗਰਮੋ ਗਰਮੀ ਹੈ ਪੂਰਾ।
ਗਰਮੋ ਗਰਮੀ ਹੈ। ਜੇ ਗੱਲ ਕਰੀਏ ਕੁਝ ਕੰਮਾਂ ਬਾਰੇ ਗੱਲ ਕਰ ਲਈਏ, ਪਰ ਪਹਿਲੇ ਸਾਂਸਦ ਮਨੀਸ਼ ਤਿਵਾੜੀ ਰਹਿ ਕੇ ਇੱਥੇ ਐਮਪੀ, ਉਹਨਾਂ ਦੇ ਕੰਮਾਂ ਦੀ ਗੱਲ ਕੁਝ ਕੀਤੀ? ਕੋਈ ਕੰਮ, ਕਿੱਦਾਂ ਕੰਮ ਕੀਤੇ ਉਹਨਾਂ ਨੇ?
ਨਹੀਂ, ਇੰਨਾ ਖਾਸ ਨਹੀਂ ਕੀਤਾ ਕੋਈ ਵੀ।
ਖਾਸ ਨਹੀਂ ਕੀਤਾ। ਤੇ ਹੁਣ ਜੇ ਗੱਲ ਕਰੀਏ, ਇਹ ਚੋਣਾਂ ਕੇਂਦਰ ਸਰਕਾਰ ਤੈਅ ਕਰੇਗੀ ਵੀ ਕੇਂਦਰ ਵਿੱਚ ਕਿਹੜੀ ਸਰਕਾਰ ਕਿਹੜੀ ਆਣੀ। ਜੇ ਭਾਜਪਾ ਵੱਲੋਂ ਦਾਅਵਾ ਕੀਤਾ ਜਾ ਰਿਹਾ ਅਸੀਂ ਮੁੜ ਤੋਂ 400 ਸੀਟਾਂ ਪ੍ਰਾਪਤ ਕਰਾਂਗੇ।
ਨਾ ਨਾ, ਭਾਜਪਾ ਤਾਂ ਆਉਂਦੀ ਨਹੀਂ ਮੁੜ ਕੇ ਹੁਣ।
ਨਹੀਂ ਆਉਂਦੀ?
ਨਹੀਂ।
ਕਿਉਂ, ਭਾਜਪਾ ਕਿਉਂ ਨਹੀਂ ਆਏਗੀ ਤੁਹਾਡੇ ਹਿਸਾਬ ਨਾਲ?
ਭਾਜਪਾ ਨੇ ਕੀਤਾ ਬਹੁਤ ਕੁਛ ਹੈ, ਕਿਸਾਨਾਂ ਕਸੂਨਾਂ ਬਾਰੇ ਬਹੁਤ ਕੁਛ ਕਰਤਾ ਵਾ। ਭਾਜਪਾ ਤਾਂ ਨਹੀਂ ਆ ਸਕਦੀ ਮੁੜ ਕੇ।
ਆ ਨਹੀਂ ਸਕਦੀ। ਬਿਲਕੁਲ ਇਹਨਾਂ ਵੱਲੋਂ ਵੀ ਸਪਸ਼ਟ ਕਰਕੇ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਨਹੀਂ ਆਵੇਗੀ। ਤੇ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਹੋਰ ਲੋਕਾਂ ਨਾਲ ਕੀ ਕਹਿਣਾ, ਕਿ ਉਹ ਅਲੱਗ-ਅਲੱਗ ਲੋਕਾਂ ਦੀ ਆਪਣੀ ਰਾਏ ਹੈ। ਸੋ ਗੱਲ ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਬਾਕੀ ਲੋਕਾਂ ਦਾ ਕੀ ਕਹਿਣਾ ਹੈ। ਆਪਣੇ ਆਪਣੇ ਲੋਕਾਂ ਵੱਲੋਂ ਰਾਏ ਦਿੱਤੀ ਜਾ ਰਹੀ ਹੈ। ਸੋ ਇਸ ਵੇਲੇ ਜੇ ਅਸੀਂ ਗੱਲ ਕਰੀਏ, ਸਾਰੀਆਂ ਪਾਰਟੀਆਂ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ ਏ। ਅਸੀਂ ਪਹੁੰਚ ਚੁੱਕੇ ਨੇ ਉੱਪਰ ਕਲਾਥ ਹਾਊਸ ਦੇ ਵਿੱਚ, ਉੱਥੇ ਵੀ ਅਸੀਂ ਗੱਲਬਾਤ ਕਰਾਂਗੇ ਜੀ। ਨਮਸਕਾਰ ਜੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਕਿਸ ਤਰ੍ਹਾਂ ਹੈਗਾ?
ਮਾਹੌਲ ਬਹੁਤ ਵਧੀਆ ਹੈ, ਲੋਕੀ ਗੁਪਤੀ ਵੋਟ ਬਹੁਤ ਪਾ ਰਹੇ। ਬਾਕੀ ਜਿਹਦੀ ਸਰਕਾਰ ਹੈਗੀ ਹੈ ਤੇ ਉਹਦਾ ਹੱਕ ਬਣਦਾ ਪਿਆ ਹੈ ਤੇ ਬਾਕੀ
ਮਤਲਬ ਕਹਿਣਾ ਚਾਹੋਗੇ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ, ਉਹਦਾ ਦਬਦਬਾ ਪ੍ਰਭਾਵ ਤਾਂ ਬਣਦਾ ਹੈ?
ਉਹਦਾ ਪ੍ਰਭਾਵ ਬਣਦਾ ਪਿਆ ਹੈ।
ਜੇ ਹੁਣ ਕੰਮਾਂ ਦੀ ਗੱਲ ਕਰ ਲਈਏ, ਪੁਰਾਣੇ ਕੰਮਾਂ ਦੀ ਗੱਲ ਕਰੀਏ ਕਿ ਪਹਿਲਾਂ ਇੱਥੋਂ ਮਨੀਸ਼ ਤਿਵਾੜੀ ਜੀ ਐਮਪੀ ਰਹਿ ਚੁੱਕੇ ਨੇ, ਕਦੇ ਦੇਖੇ ਵੀ ਕਿਸੇ ਨੂੰ?
ਨਹੀਂ, ਕਦੇ ਨਹੀਂ ਦੇਖਿਆ, ਉਹਨਾਂ ਸ਼ਕਲ ਨਹੀਂ ਦੇਖੀ ਹੈ।
ਅੱਛਾ ਜੀ।
ਉਹਨਾਂ ਦੀ ਕਦੇ ਸ਼ਕਲ ਨਹੀਂ ਦੇਖੀ, ਕਦੇ ਇੱਥੇ ਆਏ ਹੈ।
ਹੁਣ ਕਾਂਗਰਸ ਪਾਰਟੀ ਹੁਣ ਵੀ ਦਾਅਵਾ ਕੀਤਾ ਜਾ ਰਿਹਾ ਕਿ ਵਿਜੇਂਦਰ ਸਿੰਗਲਾ ਪਹਿਲਾਂ ਵੀ ਐਮਪੀ ਰਹਿ ਚੁੱਕੇ ਨੇ, ਉਹਨਾਂ ਦੀ ਲੋਕ ਲਹਿਰ ਬੜੀ ਵੱਧਰ ਚੱਲ ਰਹੀ ਹੈ।
ਨਹੀਂ, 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 ਬਿਲਕੁਲ ਨਹੀਂ ਹੈ। ਉਹਨਾਂ ਦਾ ਨਾਮ ਤਕਰੀਬਨ ਹੁਣ ਖਤਮ ਹੀ ਹੋਣ ਵਾਲੀ ਹੈ ਪਾਰਟੀ ਦਾ, ਕਿਉਂ ਕਿਸੇ ਨੂੰ ਪੁੱਛਦੇ ਨਹੀਂ, ਮੁੜ ਕੇ ਆ ਕੇ ਪੁੱਛਦੇ ਨਹੀਂ ਹੈ। ਇੱਕ ਵਾਰ ਆ ਗਿਆ, ਮੁੜ ਕੇ ਨਹੀਂ ਕਿਸੇ ਨੂੰ ਪੁੱਛਣਾ ਨਹੀਂ ਹੈ ਜੀ ਭਈ ਕੌਣ ਹੈਗਾ। ਹੁਣ ਚਲੋ ਚੱਢਾ ਸਾਹਿਬ ਹੈਗੇ ਆ, ਆਉਂਦੇ ਆ, ਪੁੱਛਦੇ ਆ ਹਾਲ ਚਾਲ, ਪਿੰਡਾਂ ਵਿੱਚ ਜਾਂਦੇ ਆ, ਹਰ ਇੱਕ ਦਾ ਹਾਲ ਚਾਲ ਪੁੱਛਦੇ ਆ।
ਫਿਰ ਲੋਕ ਤਾਂ ਹੁਣ ਇਹ ਵੀ ਗੱਲ ਕਹੇ ਕਿ ਮਾਲਵਿੰਦਰ ਕੰਗ ਵੀ ਬਾਹਰ ਦਾ, ਅਕਾਲੀ ਦਲ ਦੇ ਵੀ ਬਾਹਰ, ਵੀ ਸਾਰੇ ਉਮੀਦਵਾਰ ਬਾਹਰ ਦੇ, ਵੀ ਹੁਣ ਲੋਕਲ ਵਾਦ ਦਾ ਮੁੱਦਾ ਕਿੱਥੇ ਗਿਆ ਉਹਦਾ?
ਦੇਖੋ, ਹੁਣ ਕੋਈ ਇੱਥੇ ਇਹਨਾਂ ਨੂੰ ਅੱਛਾ ਵੈਸੇ ਕੈਂਡੀਡੇਟ ਮਿਲ ਜਾਂਦਾ, ਬਹੁਤ ਵਧੀਆ ਸੀਗਾ, ਕਿਉਂ ਸਾਡੇ ਕੇ ਇਲਾਕੇ 'ਚ ਹੈ ਨਹੀਂ ਹੈ, ਬਹੁਤ ਅੱਛੇ ਕੈਂਡੀਡੇਟ ਹੈ। ਜੇ ਹੁਣ ਚੱਢਾ ਜੀ ਹੈ, ਬੜੇ ਅੱਛੇ ਕੈਂਡੀਡੇਟ ਮਿਲੇ, ਐਦਾਂ ਇਹਨਾਂ ਨੂੰ ਕੈਂਡੀਡੇਟ ਆਪਣਾ ਵੀ ਲੋਕਲ ਮਿਲਣਾ ਚਾਹੀਦਾ ਨੰਗਲ ਕਨਸਟੀਚੁਐਂਸੀ ਦੇ ਵਿੱਚੋਂ ਕਿਤੇ ਵੀ।
ਪਿਛਲੇ 10 ਸਾਲਾਂ ਦੀ ਕੇਂਦਰ ਦੀ ਭੂਮਿਕਾ ਕਿਵੇਂ ਦੇਖਦੇ ਹੋ ਕੰਮਾਂ ਪ੍ਰਤੀ?
ਹਾਂ, ਠੀਕ ਰਿਹਾ, ਬਹੁਤ ਅੱਛਾ ਰਿਹਾ। ਵੈਸੇ ਇਨਫਰਾਸਟਰਕਚਰ ਉਹਨਾਂ ਦਾ ਬਹੁਤ ਅੱਛਾ ਰਿਹਾ। ਰੋਡ ਵੱਲੋਂ ਤਾਂ ਅਸੀਂ ਬਹੁਤ ਅੱਛੇ, ਕਿਉਂਕਿ ਮੈਂ ਹਿਮਾਚਲ ਗਿਆ, ਇੱਦਾਂ ਦਾ ਰੋਡ ਮੈਂ ਫੋਰਨ 'ਚ ਨਹੀਂ ਦੇਖਿਆ। ਬਹੁਤ ਅੱਛਾ ਰੋਡ ਬਣਿਆ।
ਮਤਲਬ ਜਿਹੜੀਆਂ ਮੇਨ ਹਾਈਵੇ ਅੱਛੇ ਬਣਾ ਦਿੱਤੇ।
ਬਹੁਤ ਅੱਛੀ ਬਣੀ ਹੈ, ਬਹੁਤ ਅੱਛੀ ਬਣੀ ਹੈ।
ਬਾਕੀ ਕੰਮਾਂ ਨੂੰ ਲੈ ਕੇ ਕਿਵੇਂ ਕਿ 400 ਦਾ ਅੰਕੜਾ ਪਾਰ ਹੋ ਜਾਏਗਾ ਇਸ ਵਾਰ ਇੱਕ ਮੋਦੀ ਸਰਕਾਰ ਦੇ?
ਦੇਖੋ ਜੀ, ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਹੈ ਇਹਦੇ ਬਾਰੇ, ਕਿਉਂਕਿ ਇਹ ਸਾਡੇ ਪੰਜਾਬ, ਅਸੀਂ ਤਾਂ ਪੰਜਾਬ 'ਚ ਰਹਿੰਦੇ, ਸਾਨੂੰ ਤਾਂ ਪੰਜਾਬ ਬਾਰੇ ਅਸੀਂ ਕਹਿ ਸਕਦੇ ਹਾਂ। ਬਾਹਰਲੀਆਂ ਸਟੇਟਾਂ ਹੈਗੀਆਂ, ਉਹਨਾਂ ਦਾ ਪਰ ਡਿਪੈਂਡ ਹੈ ਕੀ ਹੈ।
ਸੋ ਬਿਲਕੁਲ ਇਹਨਾਂ ਬੜੇ ਅੱਛੇ ਤਰੀਕੇ ਨਾਲ ਗੱਲ ਕੀਤੀ ਹੈ। ਹੋਰ ਖੜੇ ਨੇ ਭਾਜੀ, ਤੁਹਾਡੀ ਕਿਆ ਰਾਏ ਹੈ? ਪੰਜਾਬ ਦੇ ਵਿੱਚ ਇੱਕ ਮਾਹੌਲ ਭਖਿਆ ਹੈ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਅਕਾਲੀ ਦਲ ਹੈ, ਭਾਜਪਾ, ਕਿਹੜੀ ਕਿਹੜੀ ਪਾਰਟੀ ਦਾ ਜ਼ੋਰ ਤੁਹਾਡੇ ਹਿਸਾਬ ਨਾਲ ਆਣੀ ਚਾਹੀਦੀ ਹੈ ਕਿ ਕਿਆ ਹੁੰਦਾ ਹੈ?
ਭਾਜੀ, ਮੇਰੇ ਹਿਸਾਬ ਨਾਲ ਤਾਂ ਅਕਾਲੀ ਆ ਜਾਵੇ।
ਅਕਾਲੀ ਦਲ ਆਵੇ।
ਹਾਂਜੀ।
ਠੀਕ ਹੈ ਜੀ।
ਕਿਉਂ ਬਾਕੀ ਜਿੰਨੇ ਅਗਲਾ ਕਹੀ ਜਾਂਦਾ, ਬਾਕੀ ਜਿੰਨੀ ਸਾਡੀ ਉੱਪਰਲੀ ਘਾਟ ਹੈ ਨਾ ਜੀ, ਘੱਟੋ ਘੱਟ 15 ਸਾਲ ਹੋ ਗਏ ਚੀਮਾ ਸਾਹਿਬ ਨੇ ਹੀ ਸੜਕ ਬਣਾਈ ਹੈ। ਹੁਣ ਤੱਕਣ 15 ਸਾਲਾਂ ਦੇ ਬਾਅਦ ਕਿਸੇ ਨੇ ਕੁਛ ਨਹੀਂ, ਮੈਂ ਕਿਹਾ ਇੱਕ ਇੱਟ ਵੀ ਨਹੀਂ ਲਾਈ।
ਅੱਛਾ ਜੀ।
ਆ ਹੁਣ ਆਮ ਆਦਮੀ ਪਾਰਟੀ ਹੈ, ਫਿਰ ਉਹਦੇ ਪਹਿਲਾਂ ਵੀ ਕਾਂਗਰਸ ਦਾ, ਕਿਸੇ ਨੇ ਕੁਛ ਬਾ ਆਪਣੇ ਵੋਟਾਂ ਤੱਕਣ ਦੇਖਦੇ ਆ ਜੀ, ਮੁੜ ਕੇ ਫਿਰ ਦੇਖਣਾ ਨਹੀਂ। ਉਹ ਨਹੀਂ ਸਾਰਾ ਜਿੰਨਾ ਆਪਣਾ ਵਾਟਰ ਸਪਲਾਈ ਦਾ ਪਿੰਡਾਂ ਵਿੱਚ ਸੜਕ ਦਾ ਚੀਮਾ ਸਾਹਿਬ ਨੇ ਕੀਤਾ ਜੀ।
ਪਰ ਲੋਕ ਕਿਤੇ ਨਾ ਕਿਤੇ ਇਹ ਵੀ ਕਹਿ ਰਹੇ ਕਿ ਚੰਦੂਮਾਜਰਾ ਸਾਹਿਬ ਤਾਂ ਇੱਕ ਵਾਰ ਜਦੋਂ ਦੁਬਾਰਾ ਇਲੈਕਸ਼ਨ ਹਾਰਨ ਤੋਂ ਬਾਅਦ ਮੁੜ ਕੇ ਦਿਖੇ ਨਹੀਂ ਇਲਾਕੇ 'ਚ।
ਬਾ ਇੱਦਾਂ ਹੀ ਗੱਲ ਹੈ, ਕੱਲ੍ਹ ਵੀ ਹੁੰਦਾ, ਕੱਲ੍ਹ ਆਏ ਤੇ ਪਿੱਛੇ ਜਾਂ ਵੋਟਾਂ ਦੀਆਂ ਜ਼ਿਆਦਾ ਆ ਲਿਆ, ਹੁਣ ਐਤਕੀਂ ਆਇਆ ਨਹੀਂ, ਹੁਣ ਜਾਂ ਵੋਟਾਂ ਦੀਆਂ ਫੇਰ ਆ ਗਿਆ।
ਫਿਰ ਤੁਸੀਂ ਅਕਾਲੀ ਦਲ ਨੂੰ ਕਿਵੇਂ ਕਹਿੰਦੇ ਅਕਾਲੀ ਦਲ ਆਉਣਾ ਚਾਹੀਦਾ, ਚੰਦੂਮਾਜਰਾ ਅਕਾਲੀ ਦਲ ਤੋਂ ਫਿਰ?
ਬੰਦੇ ਪਰ ਹੈ ਜੀ।
ਬੰਦੇ ਪਰ ਹੈ ਜੀ।
ਹਾਂਜੀ।
ਅੱਛਾ।
ਕਿਉਂ ਜਿਹੜਾ ਚੀਮਾ, ਚੀਮਾ ਵਧੀਆ, ਉਹਨੇ ਕੰਮ ਵੀ ਕਰਾਇਆ ਹੈ।
ਪਰ ਚੀਮਾ ਸਾਹਿਬ
ਕਿਉਂ ਸਾਰੇ ਹੁਣ ਜੇ ਦੇਖਿਆ ਜਾਵੇ ਪੰਜੇ ਉਂਗਲੀਆਂ ਬਰਾਬਰ ਨਹੀਂ ਹੈਗੀਆਂ ਜੀ।
ਚੀਮਾ ਸਾਹਿਬ ਤਾਂ ਗੁਰਦਾਸਪੁਰ ਤੋਂ ਚੋਣ ਲੜ ਰਹੇ ਤੇ ਪ੍ਰੇਮ ਸਿੰਘ ਚੰਦੂਮਾਜਰਾ ਜੀ ਹੁਣ।
ਅੱਛਾ।
ਫਿਰ ਤੁਸੀਂ ਹੁਣ ਚੰਦੂਮਾਜਰਾ ਸਪੋਰਟ, ਅਕਾਲੀ ਦਲ ਨੂੰ ਸਪੋਰਟ ਕਰੋਗੇ?
ਨਹੀਂ ਕਰਦੇ ਜੀ।
ਅੱਛਾ, ਕਰੋ।
ਹਾਂਜੀ।
ਠੀਕ ਹੈ, ਇਹਨਾਂ ਵੱਲੋਂ ਅਕਾਲੀ ਦਲ ਨੂੰ ਸਪੋਰਟ ਕਰਨ ਦੀ ਗੱਲ ਕੀਤੀ ਗਈ ਹੈ। ਬਿਲਕੁਲ ਲੋਕ ਰਾਏ ਹੈ, ਲੋਕਾਂ ਦੇ ਵਿਚਾਰ ਹੀ ਸਰਕਾਰ ਤੈਅ ਕਰਦੇ ਆ, ਲੋਕਾਂ ਦੇ ਵਿਚਾਰ ਕਿਵੇਂ ਲੋਕਾਂ ਦੀ ਰਾਏ ਹੁੰਦੀ ਹੈ, ਉਸ ਦੇ ਹਿਸਾਬ ਨਾਲ ਹੀ ਬਦਲਾਵ ਦੀ ਗੱਲ ਬਣੀ ਜਾਂਦੀ ਹੈ। ਕੁਝ ਹੋਰ ਦੁਕਾਨਦਾਰਾਂ ਨਾਲ ਗੱਲਬਾਤ ਕਰਕੇ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਵੀ ਹੋਰ ਲੋਕਾਂ ਨਾਲ ਕੀ ਕਹਿਣਾ ਹੈ ਇੱਧਰ, ਕਿਉਂਕਿ ਇਹਨਾਂ ਦੁਕਾਨਦਾਰਾਂ ਵੀਰਾਂ ਕੋਲ ਹਰ ਇੱਕ ਲੋਕ ਆਉਂਦੇ ਨੇ। ਆਪਣੇ ਵੀਰ ਜੀ ਨਾਲ ਗੱਲ ਕਰਦੇ। ਭਾਜੀ, ਕੀ ਹਾਲ ਹੈ ਜੀ ਤੁਹਾਡਾ?
ਠੀਕ ਹੈ ਜੀ, ਤੁਸੀਂ ਸੁਣਾਓ ਜੀ।
ਪੰਜਾਬ ਦੇ ਵਿੱਚ ਸਿਆਸਤ ਦਾ ਮਾਹੌਲ ਪੂਰਾ ਭਖਿਆ ਹੈ, ਲੋਕ ਸਭਾ ਚੋਣਾਂ ਲੈ ਕੇ ਪੂਰੀ ਗਰਮੀ ਹੈ। ਕਿਆ ਲੱਗਦਾ, ਕਿਹੜੀ ਪਾਰਟੀ ਦਾ ਜ਼ੋਰ ਚੱਲ ਰਿਹਾ?
ਇਸ ਵਾਰੀ ਆਮ ਆਦਮੀ ਪਾਰਟੀ ਦਾ ਜ਼ੋਰ ਜ਼ਿਆਦਾ ਹੈ।
ਠੀਕ ਹੈ ਜੀ।
ਹਾਂਜੀ।
ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਓਗੇ ਫਿਰ?
ਹਾਂਜੀ।
ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਓਗੇ?
ਨਹੀਂ, ਵੋਟ ਤਾਂ ਚਲੋ ਦੇਖੋ ਕਿਹੜੀ ਪਾਰਟੀ ਦਾ ਹੁੰਦਾ ਹੈ। ਹਾਂਜੀ।
ਨਹੀਂ, ਤੁਸੀਂ ਆਮ ਆਦਮੀ ਪਾਰਟੀ ਦਾ ਜ਼ੋਰ ਚੱਲ ਰਿਹਾ, ਫਿਰ ਵੋਟ ਪਾਓਗੇ ਨਾ?
ਹਾਂਜੀ।
ਕੀ ਲੱਗਦਾ ਤੁਹਾਨੂੰ, ਆਮ ਆਦਮੀ ਪਾਰਟੀ ਨੂੰ ਵੋਟ ਤੁਸੀਂ ਕਿਉਂ ਪਾਓਗੇ?
ਹਾਂਜੀ, ਕਿਉਂਕਿ ਕੰਮ ਵਧੀਆ ਕਰਵਾ ਰਹੇ।
ਕੰਮ ਵਧੀਆ ਕਰਾ ਰਹੇ। ਕਿਹੜੇ ਕਿਹੜੇ ਕੰਮ ਚੰਗੇ ਲੱਗੇ ਹੈ?
ਇੱਕ ਤਾਂ ਮਤਲਬ ਬਿਜਲੀ ਮਾਫ ਹੈ। ਹਾਂਜੀ।
ਬਿਜਲੀ ਮਾਫ ਹੈ, ਪੂਰਾ ਮਜ਼ਾ ਲੈ ਰਹੇ, ਇੰਜੋਏ ਕਰ ਰਹੇ ਹੈ। ਹਾਂਜੀ। ਲੱਗੇ ਹੋਏ ਪੂਰੇ।
ਨਹੀਂ।
ਸੋ ਬਹੁਤ ਵਧੀਆ, ਮਤਲਬ ਕੰਮ ਅੱਛੇ ਹੈ।
ਹਾਂਜੀ।
ਮਤਲਬ ਹੋਰ ਵੀ ਕੰਮ ਤੁਹਾਨੂੰ ਆਮ ਆਦਮੀ ਪਾਰਟੀ ਚੰਗੇ ਲੱਗੇ ਹੋਣਗੇ?
ਹਾਂਜੀ।
ਜੇ ਗੱਲ ਕਰੀਏ ਹੁਣ ਅਸੀਂ ਪਹਿਲੇ ਪਿਛਲੇ 5 ਸਾਲਾਂ 'ਚ ਮਨੀਸ਼ ਤਿਵਾੜੀ ਜੀ ਐਮਪੀ ਰਹੇ, ਕਦੀ ਦੇਖਿਆ ਤੁਸੀਂ ਉਹਨਾਂ ਨੂੰ ਹਲਕੇ ਕਿਤੇ?
ਨਹੀਂ, ਘੱਟ ਹੀ ਆਏ ਇੱਧਰ।
ਘੱਟ ਹੀ ਆਏ।
ਹਾਂਜੀ।
ਤੇ ਹੁਣ ਵਿਜੇਂਦਰ ਸਿੰਗਲਾ ਜੀ ਇੱਥੇ ਆਏ ਨੇ, ਪਹਿਲਾਂ ਵੀ ਲੋਕ ਸਭਾ ਚੋਣਾਂ ਵਿੱਚ ਜਿੱਤ ਚੁੱਕੇ ਨੇ, ਐਮਪੀ ਬਣ ਚੁੱਕੇ ਨੇ, ਤੇ ਉਧਰ ਕੇਂਦਰ ਵਿੱਚ ਮੋਦੀ ਸਾਹਿਬ ਕਹਿੰਦੇ ਅਸੀਂ 400 ਦਾ ਅੰਕੜਾ ਪਾਰ ਕਰਾਂਗੇ। ਕੇਂਦਰ ਵਿੱਚ ਹੁਣ ਭਾਜਪਾ ਸਰਕਾਰ ਤੁਸੀਂ ਦੇਖਣਾ ਚਾਹੋਗੇ ਨਹੀਂ ਉਹਦਾ?
ਨਹੀਂ।
ਬਿਲਕੁਲ ਨਹੀਂ।
ਹਾਂਜੀ।
ਬਦਲਾਵ ਚਾਹੁੰਦੇ ਹੋ?
ਹਾਂਜੀ।
ਸੋ ਬਿਲਕੁਲ ਬਦਲਾਵ ਦੀ ਗੱਲ ਇਹਨਾਂ ਵੱਲੋਂ ਵੀ ਕੀਤੀ ਗਈ ਹੈ। ਬਿਲਕੁਲ ਬੜੇ ਅੱਛੇ ਤੇ ਜੇ ਗੱਲ ਕਰੀਏ ਤਕਰੀਬਨ ਲੋਕ ਇਹ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕੰਮਾਂ ਤੋਂ ਲੋਕ ਖੁਸ਼ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੀ 1 ਜੂਨ ਨੂੰ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ, ਲੋਕ ਕਿਸ ਪਾਰਟੀ ਨੂੰ ਵੋਟਾਂ ਪਾਉਣਗੇ, ਕਿਸ ਪਾਰਟੀ ਨੂੰ ਦੁਬਾਰਾ ਚੁਣ ਕੇ ਕੇਂਦਰ ਵਿੱਚ ਭੇਜਣਗੇ ਤੇ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਆਪਣੇ ਸਹਿਯੋਗੀ ਪ੍ਰਦੀਪ ਧੀਮਾਨ ਦੇ ਨਾਲ Mera Punjab News ਤੋਂ ਦਿਨੇਸ਼ ਐਲਨ, ਨੂਰਪੁਰਬੇਦੀ, ਰੂਪਨਗਰ।